ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ thank you channel. ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਮੈਂ thank you channel ਦੇ ਮਾਧਿਅਮ ਰਾਹੀਂ ਤੁਹਾਡੇ ਰੂਬਰੂ ਨਵੀਆਂ-ਨਵੀਆਂ ਸ਼ਖਸੀਅਤਾਂ ਕਰਾਉਣਾ ਹਾਂ ਔਰ ਉਹ ਐਸੀਆਂ ਸ਼ਖਸੀਅਤਾਂ ਕਰਾਉਣਾ ਜਿਨ੍ਹਾਂ ਨੇ ਆਪਣੇ ਫੀਲਡ ਦੇ ਵਿੱਚ ਬਹੁਤ ਉੱਚਾ ਨਾਮਨਾ ਖੱਟਿਆ ਹੁੰਦਾ ਹੈ। ਤਾਂ ਅੱਜ ਜੋ ਮੈਂ ਸ਼ਖਸੀਅਤ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਹਾਂ, ਇਸ ਸ਼ਖਸੀਅਤ ਨੇ ਛੋਟੀ ਉਮਰ ਦੇ ਵਿੱਚ ਹੀ ਬਹੁਤ ਵੱਡੀਆਂ ਪੁਲਾਂਘਾਂ ਪੁੱਟੀਆਂ। ਉਹਨਾਂ ਨੇ ਐਸੀਆਂ ਪੁਲਾਂਘਾਂ ਪੁੱਟੀਆਂ ਕਿ ਫਿਰ ਪਿੱਛੇ ਮੁੜ ਕੇ ਵੇਖਣ ਦਾ ਕਦੇ ਨਾਮ ਹੀ ਨਹੀਂ ਲਿਆ। ਤਾਂ ਮੇਰੀ ਮੁਰਾਦ ਹੈ, ਮੇਰੇ ਨਾਲ ਇਸ ਟਾਈਮ ਮੌਜੂਦ ਹਨ thank you channel ਤੇ ਮਿਸਟਰ ਵਰੁਣ ਬਾਂਸਲ ਜੋ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਰੁਣ ਬਾਂਸਲ ਜੀ, ਤੁਹਾਡਾ ਮੈਂ thank you channel ਤੇ ਪਹੁੰਚਣ ਤੇ ਮੈਂ ਪਹਿਲਾਂ ਤੁਹਾਨੂੰ ਜਿਉ ਆਖਦਾ ਹਾਂ, welcome ਕਰਦਾ ਹਾਂ ਤੁਹਾਡਾ। ਤਾਂ ਦੋਸਤੋ, ਮੈਂ ਤੁਹਾਨੂੰ ਪਹਿਲਾਂ ਇੱਥੇ ਦੱਸ ਦੇਵਾਂ ਵਰੁਣ ਬਾਂਸਲ ਜੀ ਬਾਰੇ। ਇਹ ਵਰਲਡ ਰਿਕਾਰਡ ਹੋਲਡਰ ਨੇ ਵਰੁਣ ਬਾਂਸਲ ਜੀ, ਜਿਨ੍ਹਾਂ ਨੇ online legal services and on social issues ਦੇ ਵਿੱਚ ਆਪਣੀ ਪਹਿਲੀ ਆਨਲਾਈਨ ਜੋ ਸਰਵਿਸਿਜ਼ ਦਾ ਸ਼ੁਰੂਆਤ ਕੀਤੀ ਸੀ ਔਰ ਜਿਸ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਨੂੰ ਵਰਲਡ ਰਿਕਾਰਡ ਇਹਨਾਂ ਨੇ ਤਿਆਰ ਕੀਤਾ ਹੈ। ਤਾਂ ਪਹਿਲਾਂ ਮੈਂ ਵਰੁਣ ਜੀ ਦੇ ਬਾਰੇ, ਇਹਨਾਂ ਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਔਰ ਵਰੁਣ ਜੀ, ਤੁਹਾਡੇ ਤੋਂ ਮੈਂ ਪੁੱਛਾਂਗਾ ਤੁਹਾਡਾ ਪਿਛੋਕੜ ਕੀ ਰਿਹਾ ਔਰ ਤੁਹਾਡੀ ਸਟੱਡੀ ਔਰ ਇਹ ਤੁਹਾਡੀ ਮਿਹਨਤ ਔਰ ਇਹ ਤੁਹਾਡਾ ਸੰਘਰਸ਼, ਜਿਸ ਦੇ ਸੰਘਰਸ਼ ਦੇ ਤਹਿਤ ਤੁਸੀਂ ਅੱਜ ਇਸ ਸੀਟ ਤੇ ਬੈਠੇ ਹੋ ਔਰ ਇਹ ਜਿਸ ਸੰਘਰਸ਼ ਦੇ ਤਹਿਤ ਤੁਸੀਂ ਇਹ ਰਿਕਾਰਡ ਕਾਇਮ ਕੀਤੇ ਔਰ ਦੇਸ਼ ਤੇ ਔਰ ਵਿਦੇਸ਼ ਦੇ ਵਿੱਚ ਤੁਸੀਂ ਇੱਕ ਬਠਿੰਡਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਹੀ ਆਪਣੇ ਭਾਰਤ ਨੂੰ ਵੀ ਰੁਸ਼ਨਾਇਆ ਤੇ ਨਾਲ ਆਪਣੇ ਮਾਤਾ ਪਿਤਾ ਦਾ ਸੁਪਨਾ ਵੀ ਸਾਕਾਰ ਕੀਤਾ। ਤਾਂ ਮੈਂ ਇੱਕ ਵਾਰ ਫੇਰ ਤੁਹਾਨੂੰ ਇੱਥੇ welcome ਆਖਦਾ ਹਾਂ। ਤਾਂ ਵਰੁਣ ਜੀ, ਪਲੀਜ਼ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਹਾਡਾ ਪਿਛੋਕੜ ਕੀ ਹੈ ਔਰ ਤੁਹਾਡੇ ਮਾਤਾ ਪਿਤਾ ਕੀ ਕਰਦੇ ਹਨ?
ਸਭ ਤੋਂ ਪਹਿਲਾਂ ਤਾਂ ਜੀ ਮੈਂ thank you channel ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇਸ ਚੈਨਲ ਤੇ ਆ ਕੇ ਇੰਟਰਵਿਊ ਦੇ ਸਕਾਂ। ਤਾਂ ਸਭ ਤੋਂ ਪਹਿਲਾਂ ਜੀ ਮੈਂ ਆਪਣੇ ਬਾਰੇ, ਆਪਣੀ ਫੈਮਿਲੀ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਦੱਸਣਾ ਚਾਹਾਂਗਾ। ਮੈਂ ਬੇਸਿਕਲੀ ਇੱਕ ਮੈਡੀਕਲ ਫੈਮਿਲੀ ਚੋਂ ਹੈ।
ਪਾਪਾ ਮੇਰੇ ਡਾਕਟਰ ਨੇ, ਸਰਜਨ ਨੇ ਜੀ, ਔਰ ਗਵਰਨਮੈਂਟ ਜੌਬ ਤੋਂ ਰਿਟਾਇਰਡ ਹੋਏ ਨੇ। ਅੱਜ ਕੱਲ੍ਹ ਦੁਬਾਰਾ ਉਹ ਪਾਰਟ ਟਾਈਮ ਜੌਬ ਉਹਨਾਂ ਨੇ ਜੁਆਇਨ ਕੀਤੀ ਹੈ। ਤਾਂ ਜਿਵੇਂ ਕਿ ਸਾਰੇ ਬੱਚਿਆਂ ਦਾ ਇੱਕ ਸੁਪਨਾ ਹੁੰਦਾ ਹੈ ਕਿ ਜੋ ਜੋ ਉਹਨਾਂ ਦੇ ਪਾਪਾ ਨੇ ਕੀਤਾ ਹੈ ਵੀ ਅਸੀਂ ਵੀ ਉਹਨਾਂ ਦੇ ਫੁੱਟਪ੍ਰਿੰਟਸ 'ਤੇ ਚੱਲੀਏ। ਤਾਂ ਬਚਪਨ ਤੋਂ ਇੱਕ ਮੇਰੇ ਅੰਦਰ
ਨਹੀਂ, ਇੱਥੇ ਇੱਕ ਵਰੁਣ ਜੀ, ਤੁਸੀਂ ਕਹਿ ਰਹੇ ਹੋ ਬੱਚਿਆਂ ਦਾ, ਇੱਥੇ ਮੈਂ ਸਮਝਦਾ ਕਿ ਮਾਂ ਪਿਓ ਦਾ ਵੀ ਸੁਪਨਾ ਹੁੰਦਾ ਹੈ ਕਿ ਮੇਰੇ ਫੁੱਟਪ੍ਰਿੰਟਸ ਤੇ ਬੱਚੇ ਚੱਲਣ।
ਹਾਂ, ਬਿਲਕੁਲ ਬਿਲਕੁਲ ਠੀਕ ਹੈ। ਤੇ ਜਿਵੇਂ ਕਿ ਹੁਣ ਪਾਪਾ ਦੀ ਜਗ੍ਹਾ ਜਗ੍ਹਾ 'ਤੇ 3-3 ਸਾਲ ਬਾਅਦ ਟਰਾਂਸਫਰ ਹੁੰਦੀ ਰਹਿੰਦੀ ਸੀ, ਤਾਂ ਉਹ ਇੱਕ ਬਹੁਤ ਵਧੀਆ ਆਪਣੀ ਫੀਲਡ ਦੇ ਵਿੱਚ ਉਹਨਾਂ ਨੇ ਮਹਾਰਤਾ ਹਾਸਿਲ ਕੀਤੀ ਹੈ। ਬਠਿੰਡਾ ਜ਼ਿਲ੍ਹਾ ਦੇ ਵਿੱਚ ਮੇਰੇ ਪਾਪਾ ਦਾ ਨਾਮ ਸਰਜਰੀ ਦੇ ਵਿੱਚ ਇੰਨਾ ਕੁ ਜ਼ਿਆਦਾ ਮਸ਼ਹੂਰ ਹੈ ਵੀ ਉਹ ਸ਼ਾਰਟ ਟਾਈਮ ਦੇ ਵਿੱਚ ਹੀ, ਘੰਟੇ ਦੇ ਵਿੱਚ ਹੀ 100-100 ਸਰਜਰੀਜ਼ ਕਰ ਦਿੰਦੇ ਸੀਗੇ।
ਉਹਨਾਂ ਦਾ ਸ਼ੁਭ ਨਾਮ ਕੀ ਹੈ?
ਡਾਕਟਰ ਦਵਿੰਦਰਪਾਲ ਬੰਸਲ।
ਦਵਿੰਦਰਪਾਲ।
ਤਾਂ ਉਹ ਮਤਲਬ ਇਸ ਚੀਜ਼ ਲਈ ਬਹੁਤ ਮਸ਼ਹੂਰ ਹੈ ਵੀ ਸਭ ਤੋਂ ਜ਼ਿਆਦਾ ਤੇਜ਼ ਸਰਜਰੀ ਕਰਨ ਵਾਲੇ ਸਰਜਨ ਹੈ ਪਾਪਾ ਮੇਰੇ। ਤਾਂ ਜਦੋਂ ਉਹਨਾਂ ਨੂੰ ਸਰਜਰੀ ਕਰਦੇ ਦੇਖਦਾ ਤਾਂ ਮੇਰਾ ਵੀ ਬਚਪਨ ਤੋਂ ਇਹੀ ਸੁਪਨਾ ਸੀ ਵੀ ਮੈਂ ਵੀ ਉਹਨਾਂ ਦੀ ਤਰ੍ਹਾਂ ਸਰਜਰੀਜ਼ ਕਰਾਂ, ਆਪਣੇ ਹੱਥਾਂ ਨਾਲ ਸਭ ਦੀ ਤਕਲੀਫਾਂ ਦੂਰ ਕਰਾਂ। ਤਾਂ ਉਹਨਾਂ ਨਾਲ ਹੀ ਛੋਟੀ ਉਮਰ ਦੇ ਵਿੱਚ ਹੀ ਮੈਂ ਆਪਰੇਸ਼ਨ ਥੀਏਟਰ ਦੇ ਵਿੱਚ ਚਲਾ ਜਾਂਦਾ, ਉਹਨਾਂ ਨੂੰ ਸਰਜਰੀ ਕਰਦੇ ਦੇਖਦਾ। ਸਟਾਰਟਿੰਗ ਦੇ ਵਿੱਚ ਤਾਂ ਘਬਰਾਹਟ ਜਿਹੀ ਹੁੰਦੀ ਸੀ ਦੇਖ ਕੇ ਵੀ ਉਹ ਕਿਵੇਂ ਆਏ ਖੂਨ ਨਾਲ ਲਥਪਥ ਲੋਕਾਂ ਦੇ ਢਿੱਡ ਦੇ ਅੰਦਰ ਹੱਥ ਮਾਰਦੇ ਨੇ। ਤਾਂ ਦੋ ਤਿੰਨ ਵਾਰ ਘਬਰਾਹਟ ਹੋਣ ਨਾਲ ਚੱਕਰ ਵੀ ਆਏ ਸ਼ੁਰੂ 'ਚ, ਲੇਕਿਨ ਉਵੇਂ ਫਿਰ ਹੈਬਚੁਅਲ ਹੋ ਗਏ ਜੀ।
ਪਰ ਜਿੱਥੇ ਇੱਕ ਡਾਕਟਰੀ ਪੇਸ਼ੇ ਤੋਂ ਹਟ ਕੇ ਐਡਵੋਕੇਟ ਦੇ ਵਿੱਚ ਤੁਸੀਂ ਆਣਾ ਹਨਾ, ਲਾਅ ਦੇ ਵਿੱਚ ਆਉਣਾ, ਤਾਂ ਇਹ ਤੁਹਾਡਾ ਸੰਘਰਸ਼ ਕਿਸ ਤਰ੍ਹਾਂ ਦਾ ਰਿਹਾ ਸਰ?
ਸਰ, ਉਹਦੇ ਪਿੱਛੇ ਬਹੁਤ ਵੱਡੀ ਮਤਲਬ ਇੱਕ ਟ੍ਰੈਜੇਡੀ ਹੀ ਕਹਿ ਸਕਦਾ ਮੈਂ। ਤਾਂ ਜਦੋਂ ਮੈਂ ਬੇਸਿਕਲੀ 10th pass out ਕੀਤੀ ਤਾਂ ਉਵੇਂ ਹੀ ਮੈਂ ਮੈਡੀਕਲ ਫੀਲਡ ਦੇ ਵਿੱਚ ਆਪਣੀ ਜਿਹੜੀ ਜੁਆਇਨਿੰਗ ਕਰ ਲਈ ਜੀ। ਤਾਂ 2007-8 ਦੇ ਵਿੱਚ ਮੇਰਾ ਦੇਹਰਾਦੂਨ ਮੈਡੀਕਲ ਕਾਲਜ ਸੀਗਾ, ਉੱਥੇ ਮੇਰਾ ਦਾਖਲਾ ਕਰਵਾ ਦਿੱਤਾ ਫਾਦਰ ਸਾਹਿਬ ਨੇ। ਉੱਥੇ ਮੈਂ ਜਿਹੜਾ ਹੈ 3 ਸਾਲ ਦੀ ਆਪਣੀ ਸਟੱਡੀ MBBS ਦੇ ਵਿੱਚ ਕੀਤੀ ਜੀ। ਤਾਂ ਤੀਸਰੇ ਸਾਲ ਮੇਰਾ ਕਾਲਜ ਜਾ ਕੇ ਜਿਹੜਾ ਹੈ ਬੰਦ ਹੋ ਗਿਆ। ਉਹਦੇ ਪਿੱਛੇ ਰੀਜ਼ਨ ਇਹ ਰਿਹਾ, ਕਾਲਜ ਕੁਝ ਜਿਹੜੇ ਨੋਰਮ ਸੀਗੇ, ਇਨਫਰਾਸਟ੍ਰਕਚਰ ਸੀ, ਉਹ ਕੰਪਲੀਟ ਨਹੀਂ ਕਰ ਰਿਹਾ ਸੀ। ਤਾਂ ਗਵਰਨਮੈਂਟ ਨੇ ਮੇਰੇ ਕਾਲਜ ਨੂੰ ਬੰਦ ਕਰਤਾ, ਡੀ ਰੈਕੋਗਨਾਈਜ਼ ਕਰਤਾ ਜੀ। ਤਾਂ ਉਹਦੇ ਵਿੱਚ ਜਦੋਂ ਮੇਰੇ ਤਿੰਨ ਬੈਚਸ ਸੀਗੇ, ਦੋ ਬੈਚ ਮੇਰੇ ਜੂਨੀਅਰ ਸੀ, ਉਸ ਕਾਲਜ ਦਾ ਮੇਰਾ ਪਹਿਲਾ ਬੈਚ ਸੀਗਾ। ਤਾਂ ਉੱਥੇ ਬੜੀ ਅਸੀਂ ਮੌਜ ਮਸਤੀ ਕਰਦੇ। ਮੇਰੇ ਪਾਪਾ ਸਾਨੂੰ ਵੀਡੀਓ ਕਾਲ ਤੇ, ਫੋਨ ਤੇ ਹੀ ਸਾਨੂੰ ਮਤਲਬ ਦੱਸਦੇ ਰਹਿੰਦੇ ਵੀ ਤੁਸੀਂ ਇਹ ਚੀਜ਼ ਇਸ ਤਰੀਕੇ ਨਾਲ ਪੜ੍ਹਨੀ ਹੈ, ਤਾਂ ਗਾਈਡੈਂਸ ਸਾਨੂੰ ਮਿਲਦੀ ਰਹਿੰਦੀ। ਉਸ ਅਕੋਰਡਿੰਗ ਹੀ ਅਸੀਂ ਉੱਥੇ ਜਾ ਕੇ ਡਾਈਸੈਕਸ਼ਨਸ ਕਰਨੀਆਂ ਔਰ ਡੈੱਡ ਬੋਡੀਜ਼ ਦੇ ਉੱਪਰ ਜਿਵੇਂ ਕੱਟ ਵੱਢ ਕੇ ਉਹਨਾਂ ਦੇ ਸਾਰੀ ਚੀਜ਼ਾਂ ਦੀ ਸਟੱਡੀ ਕਰਨੀ, ਉਹ ਚੀਜ਼ਾਂ ਦੇ ਵਿੱਚ ਬੜਾ ਸਾਨੂੰ ਮਜ਼ਾ ਆਉਂਦਾ ਸਟਾਰਟਿੰਗ ਦੇ ਵਿੱਚ। ਲੇਕਿਨ ਜਿਵੇਂ ਜਿਵੇਂ ਸਾਡਾ ਕੰਮ ਚੱਲਦਾ ਗਿਆ, ਚੱਲਦਾ ਗਿਆ, ਕਾਲਜ ਬੰਦ ਹੋ ਗਿਆ, ਤਾਂ ਕਲਾਸਾਂ ਲੱਗਣੀਆਂ ਬੰਦ ਹੋ ਗਈਆਂ। ਤਾਂ ਕਾਲਜ ਵਾਲਿਆਂ ਨੇ ਕੀ ਕੀਤਾ ਜੀ, ਅਲਟੀਮੇਟਲੀ ਉੱਥੇ ਹਾਈ ਕੋਰਟ ਨੈਨੀਤਾਲ ਦੇ ਵਿੱਚ ਕੇਸ ਫਾਈਲ ਕਰਤਾ ਵੀ ਸਾਡੇ ਕਾਲਜ ਨੂੰ ਰੈਕੋਗਨੀਸ਼ਨ ਦਿੱਤੀ ਜਾਵੇ। ਪਰ ਉਹ ਕੇਸ ਵੀ ਸਾਡਾ ਸਾਲ ਡੇਢ ਸਾਲ ਜਦੋਂ ਚੱਲੀ ਗਿਆ, ਸਾਡੇ ਨਾਲ ਵਾਲੇ ਪੈਰਲਲ ਜਿਹੜੇ ਬੈਚਮੇਟ ਸੀ ਹੋਰ ਕਾਲਜਿਸ ਦੇ ਵਿੱਚ, ਉਹਨਾਂ ਦੇ ਤਾਂ ਸਭ ਦੇ ਐਗਜ਼ਾਮੀਨੇਸ਼ਨ ਹੋਣ ਲੱਗੇ ਜੀ ਫਾਈਨਲ, ਬਟ ਸਾਡੇ ਥਰਡ ਈਅਰ ਦੇ ਐਗਜ਼ਾਮ ਨਹੀਂ ਹੋਏ ਕਿਉਂਕਿ ਸਾਡਾ ਕਾਲਜ ਜਿਹੜਾ ਡੀ ਰੈਕੋਗਨਾਈਜ਼ ਹੋ ਗਿਆ। ਇਨ ਦਾ ਮੀਨ ਟਾਈਮ ਸਾਨੂੰ ਬੜੀ ਟੈਨਸ਼ਨ ਹੋਈ ਵੀ ਹੁਣ ਸਾਡਾ ਸਾਲ ਪਿੱਛੇ ਜਾਣਾ ਸ਼ੁਰੂ ਹੋ ਗਿਆ।
ਤਾਂ ਉੱਥੇ ਕੀ ਹੋਇਆ ਜੀ, ਮੇਰੇ ਫਾਦਰ ਸਾਹਿਬ ਵੀ ਮਤਲਬ ਲੀਗਲ ਬੈਕਗਰਾਉਂਡ ਤੋਂ ਰਹੇ ਨੇ, ਕਿਉਂਕਿ ਡਾਕਟਰੀ ਪੇਸ਼ੇ ਦੇ ਵਿੱਚ ਲਾਅ ਡਿਪਾਰਟਮੈਂਟ ਉਹਨਾਂ ਦੇ ਹੱਥ 'ਚ ਸੀਗਾ।
ਜੀ, ਓਕੇ।
ਤਾਂ ਉਹ ਬੇਸਿਕਲੀ ਜਿੰਨੇ ਵੀ ਕੋਈ ਕੇਸ ਆਉਂਦੇ ਹਾਈ ਕੋਰਟ ਦੇ, ਤਾਂ ਉਹ ਪਾਪਾ ਤੋਂ ਹੀ ਰਿਪਲਾਈ ਤਿਆਰ ਕਰਵਾਇਆ ਜਾਂਦਾ ਸੀਗਾ।
ਓਕੇ।
ਤਾਂ ਉਹਨਾਂ ਨੇ ਸੁਜੈਸਟ ਕੀਤਾ ਸਾਨੂੰ ਵੀ ਤੁਸੀਂ ਵੀ ਆਪਣੇ ਹਾਈ ਕੋਰਟ 'ਚ ਮਾਈਗ੍ਰੇਸ਼ਨ ਦੇ ਕੇਸ ਫਾਈਲ ਕਰੋ, ਵੀ ਤੁਸੀਂ ਹੋਰ ਕਿਸੇ ਰੈਕੋਗਨਾਈਜ਼ ਕਾਲਜ ਦੇ ਵਿੱਚ ਤਾਂ ਕਿ ਪੜ੍ਹਾਈ ਪੂਰੀ ਕਰ ਸਕੋ।
ਓਕੇ।
ਉਹਨਾਂ ਨੇ ਸਾਨੂੰ ਦੇਹਰਾਦੂਨ ਆ ਕੇ ਜੀ ਸਭ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਪੇਰੈਂਟਸ ਨੂੰ ਬੁਲਾਓ, ਇੱਕ ਮੀਟਿੰਗ ਕਰਦੇ ਹਾਂ। ਉਸ ਅਕੋਰਡਿੰਗ ਸਾਡੇ ਸਾਰਿਆਂ ਦੇ ਜੀ ਨੈਨੀਤਾਲ ਹਾਈ ਕੋਰਟ ਸਾਡੇ ਕੇਸ ਫਾਈਲ ਕਰਵਾਤੇ। ਸਾਡਾ ਕੇਸ ਜੀ ਉੱਥੇ 2.5-3 ਸਾਲ ਚੱਲਦਾ ਰਿਹਾ। ਨੈਨੀਤਾਲ ਹਾਈ ਕੋਰਟ ਦੇ ਵਿੱਚ ਸਾਨੂੰ ਰਿਲੀਫ ਮਿਲ ਗਿਆ ਇੱਕ ਵਾਰ ਤਾਂ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਪੁਰਾਣਾ ਤੁਸੀਂ ਸੈਕਿੰਡ ਈਅਰ ਦਾ ਰੋਕਿਆ ਹੋਇਆ ਹੈ, ਉਹ ਡਿਕਲੇਅਰ ਕਰੋ।
ਓਕੇ।
ਰਿਜ਼ਲਟ ਡਿਕਲੇਅਰ ਹੋਇਆ, ਉਹਦੇ ਵਿੱਚ ਸਭ ਸਾਰੇ ਬਹੁਤ ਵਧੀਆ ਮਾਰਕਸ ਨਾਲ ਪਾਸ ਹੋਏ। ਥਰਡ ਈਅਰ 'ਚ ਅਸੀਂ ਪ੍ਰਮੋਟ ਹੋ ਗਏ ਔਰ ਜਿਹੜੀ ਮਤਲਬ ਸਾਡੀ ਮਾਈਗ੍ਰੇਸ਼ਨ ਦਾ ਰਿਲੀਫ ਸੀ, ਉਹ ਹਲੇ ਪੈਂਡਿੰਗ ਚੱਲ ਰਿਹਾ ਸੀਗਾ।
ਓਕੇ।
ਬਟ ਉਹ ਸਾਨੂੰ ਕੋਰਟ ਨੇ ਰਿਲੀਫ ਇਸ਼ੂ ਨਹੀਂ ਕੀਤਾ।
ਹਾਂ, ਤੇ ਨਹੀਂ ਫਿਰ ਮਾਈਗ੍ਰੇਸ਼ਨ ਨਾ ਹੋਣਾ ਔਰ ਥਰਡ ਸਮੈਸਟਰ ਦੇ ਵਿੱਚ ਪੂਰਾ ਨਾ ਹੋਣਾ ਤੇ ਉਸ ਤੋਂ ਬਾਅਦ ਇੱਕਦਮ ਚੇਂਜ ਦਾ ਆਉਣਾ ਸਰ?
ਸਰ, ਉਹਦੇ ਪਿੱਛੇ ਟੈਕਨੀਕਲ ਰੀਜ਼ਨ ਇਹ ਹੋ ਗਿਆ, ਜਦੋਂ ਉੱਥੋਂ ਅਸੀਂ ਕੇਸਿਸ ਹਾਰ ਗਏ, ਸੁਪਰੀਮ ਕੋਰਟ ਤੱਕ ਅਸੀਂ ਜਾ ਕੇ ਕੇਸ ਫਾਈਟ ਕੀਤੇ ਜੀ।
ਓਕੇ।
300 ਬੱਚਿਆਂ ਤੋਂ ਚੱਲ ਕੇ ਸੁਪਰੀਮ ਕੋਰਟ ਤੱਕ ਅਸੀਂ ਲਾਸਟ ਚਾਰ ਬੱਚੇ ਰਹਿ ਗਏ, ਜਿਨ੍ਹਾਂ ਨੇ ਆਪਣੀ ਵਾਰ ਅਸੀਂ ਕੰਟੀਨਿਊ ਕੀਤੀ ਵੀ ਅਸੀਂ ਐਂਡ ਤੱਕ ਲੜਾਂਗੇ।
ਓਕੇ।
ਬਾਕੀ ਸਾਰੇ ਸਟੂਡੈਂਟਸ ਛੱਡ ਕੇ ਚਲੇ ਗਏ ਸੀ। ਉਹ ਚਾਰ ਸਟੂਡੈਂਟਸ ਨੇ ਅਸੀਂ ਜਦੋਂ ਸੁਪਰੀਮ ਕੋਰਟ 'ਚ ਕੇਸ ਪਾਇਆ, ਉੱਥੇ ਦੋ ਕੁ ਪੇਸ਼ੀਆਂ 'ਚ ਸਾਡਾ ਕੇਸ ਜਿਹੜਾ ਕੋਰਟ ਨੇ ਅਸੈਪਟ ਨਹੀਂ ਕੀਤਾ, ਡਿਸਮਿਸ ਹੋ ਗਿਆ।
ਓਕੇ।
ਔਰ ਮੋਰ ਓਵਰ ਕੋਰਟ ਨੇ ਐਟ the and ਸਾਨੂੰ ਇਹ ਕਹਿਤਾ, ਤੁਸੀਂ ਆਪਣੇ ਡੈਮੇਜਿਸ ਜਿਹੜੇ ਹੈ ਉਹ ਕੰਜ਼ਿਊਮਰ ਕੋਰਟ 'ਚ ਜਾ ਕੇ ਕਲੇਮ ਕਰੋ।
ਅੱਛਾ।
ਸਾਡੇ ਕੇਸ ਕੰਜ਼ਿਊਮਰ ਕੋਰਟ ਦੇਹਰਾਦੂਨ ਚਲੇ ਗਏ। ਤਾਂ ਉਹ 2012-13 ਦੀ ਗੱਲ ਹੈ ਜੀ। ਉਹ ਕੇਸ ਜਦੋਂ ਉੱਥੇ ਚੱਲਦੇ, ਉਹ ਅੱਜ ਤੱਕ ਪੈਂਡਿੰਗ ਚੱਲੀ ਜਾਂਦਾ ਕੇਸ, 8-9 ਸਾਲ ਹੋ ਗਏ ਸਾਨੂੰ ਉੱਥੇ, ਸਾਡੀ ਸਟਰਗਲ ਹਜੇ ਵੀ ਜਾਰੀ ਹੈ।
ਓਕੇ।
ਇੱਕ ਵਾਰ ਤਾਂ 2019 ਚ ਅਸੀਂ ਜਿੱਤ ਗਏ।
ਫਿਰ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਨੇ ਆ ਜਾਣਾ, ਤਾਂ ਉਹ ਉਸ ਦਾ ਫਿਰ ਕਿਸ ਤਰ੍ਹਾਂ ਰਿਹਾ ਸਰ?
ਹਾਂਜੀ। ਉਹਦਾ ਬੈਕਗਰਾਉਂਡ ਇਹ ਰਿਹਾ ਜੀ, ਕੰਜ਼ਿਊਮਰ ਕੋਰਟ 'ਚ ਚੱਲੀ ਗਿਆ ਕੇਸ, 19 'ਚ ਕੇਸ ਜਿੱਤੇ ਅਸੀਂ, ਬਟ ਕਾਲਜ ਵਾਲਿਆਂ ਨੇ ਮਾਈਗ੍ਰੇਸ਼ਨ ਮਤਲਬ ਸਾਡਾ ਕੰਪਨਸੇਸ਼ਨ ਨਹੀਂ ਦਿੱਤੀ, ਨਾ ਸਾਡੀ ਫੀਸ ਵਾਪਸ ਕੀਤੀ।
ਅੱਛਾ।
ਔਰ ਉਹਦੇ ਵਿੱਚ ਵੀ ਹੁਣ ਅਸੀਂ ਕੰਟੈਂਪਟ ਆਫ ਕੋਰਟ ਜਿਹੜੀ ਹੈ ਪਲੀਡਿੰਗਸ ਫਾਈਲ ਕੀਤੀਆਂ ਹੋਈਆਂ ਨੇ, ਉਹ ਪੈਂਡਿੰਗ ਚੱਲ ਰਹੀਆਂ।
ਓਕੇ।
ਔਰ ਇਨ ਦਾ ਮੀਨ ਟਾਈਮ ਜਦੋਂ 2013 ਦੇ ਵਿੱਚ ਅਸੀਂ ਕੇਸ ਹਾਰ ਗਏ ਜੀ, ਉੱਥੋਂ ਹੁਣ ਤੁਹਾਨੂੰ ਸਟੋਰੀ ਦੱਸਦਾ ਮੈਂ ਵੀ ਉਹ ਕਿਉਂ, ਕਿਵੇਂ ਮੋੜ ਆਇਆ ਮੇਰੀ ਲਾਈਫ 'ਚ।
ਔਰ ਚੇਂਜ ਕਿਵੇਂ
ਹਾਂਜੀ, ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਇੱਕ ਫੀਲਡ ਚੇਂਜ ਹੋਣਾ ਔਰ ਪੂਰਾ ਹੀ ਤੁਸੀਂ, ਮੈਂ ਕਹਿ ਸਕਦਾ ਕਿ ਡਾਕਟਰੀ ਪੇਸ਼ਾ ਇੱਕ ਅਲੱਗ ਫੀਲਡ ਹੈ ਔਰ ਐਡਵੋਕੇਟ ਇੱਕ ਅਲੱਗ ਫੀਲਡ ਹੈ, ਦੋਨੋਂ ਅਲੱਗ-ਅਲੱਗ ਫੀਲਡ ਨੇ, ਤਾਂ ਇੱਕਦਮ ਉਸ 'ਚ ਚੇਂਜ ਹੋਣਾ, ਇੱਕ ਉਸ ਮੋੜ ਤੇ ਜਿਸ ਟਾਈਮ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕਾਲਜ ਨੂੰ ਰਿਕੋਗਨਾਈਜ਼ ਨਹੀਂ ਸੀ, ਤੁਹਾਡਾ ਕਾਲਜ ਨਹੀਂ ਸੀ ਉਹਨਾਂ ਤੋਂ, ਯੂਨੀਵਰਸਿਟੀ ਤੋਂ ਅਪਰੂਵਡ ਨਹੀਂ ਸੀ, ਤਾਂ ਉਸ ਟਾਈਮ ਇੱਕ ਬੱਚੇ ਦੇ ਮਨ ਤੇ, ਉਹ ਸਟੂਡੈਂਟ ਦੇ ਮਨ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ।
ਬਿਲਕੁਲ, ਬਿਲਕੁਲ ਸਰ।
ਤਾਂ ਤੁਸੀਂ ਆਪਣੇ ਆਪ ਨੂੰ ਕਿਵੇਂ ਸੰਭਾਲਿਆ?
ਸਰ, ਉੱਥੇ ਪ੍ਰੋਬਲਮ ਇਹ ਸੀ, ਉੱਥੇ ਨਾ ਤਾਂ ਪੇਰੈਂਟਸ ਸਾਡੇ ਕੋਲ ਆ ਸਕਦੇ ਸੀ ਕਿ ਉਹ ਦੇਹਰਾਦੂਨ ਦੂਰ ਬਹੁਤ ਪੈਂਦਾ ਹੈ, ਇਹਨਾਂ ਦੀ ਵੀ ਆਪਣੀ ਡਿਊਟੀ ਹੁੰਦੀ ਸੀ। ਬ੍ਰਦਰ ਮੇਰਾ ਉਸ ਟਾਈਮ ਬੀਟੈਕ ਕਰਦਾ ਸੀ, ਉਹ ਜਲੰਧਰ ਸੀਗਾ। ਤਾਂ ਅਸੀਂ ਸਾਰੇ ਜਿੰਨੇ ਦੋਸਤ ਸੀਗੇ, ਸਾਰੇ ਇੱਕ ਦੂਜੇ ਨਾਲ ਦੁੱਖ ਵੰਡਾਉਂਦੇ ਉਸ ਟਾਈਮ ਦਾ, ਸਟ੍ਰਾਈਕਸ ਕਰਦੇ ਅਸੀਂ, ਕਦੇ ਸੈਂਟਰਲ ਗਵਰਨਮੈਂਟ ਦਿੱਲੀ ਜਾ ਕੇ ਬੈਠਦੇ, ਇੱਕ ਇੱਕ ਮਹੀਨਾ ਅਸੀਂ ਸਟ੍ਰਾਈਕਸ ਕੀਤੀਆਂ ਨੇ।
ਭੁੱਖ ਹੜਤਾਲ ਤੇ ਬੈਠੇ ਹੈ, ਰੋਡਸ ਤੇ ਸੌਂਦੇ ਰਹੇ ਹੈ, ਪਰ ਸਾਨੂੰ ਅਲਟੀਮੇਟਲੀ ਜਸਟਿਸ ਕਿਤੋਂ ਵੀ ਨਹੀਂ ਮਿਲਿਆ ਜੀ। ਉੱਥੋਂ ਇੱਕ ਅੰਦਰ ਅਲਖ ਜਾਗੀ ਵੀ ਜਦੋਂ ਹੁਣ ਤੁਹਾਡਾ ਹਾਈ ਕੋਰਟ, ਸੁਪਰੀਮ ਕੋਰਟ 'ਚ ਕੇਸ, ਕੋਈ ਅੱਗੇ ਖੜ੍ਹ ਕੇ ਤੁਹਾਡਾ ਕੇਸ ਲੜ ਰਿਹਾ ਔਰ ਤੁਸੀਂ ਉੱਥੇ ਵਿਟਨੈਸ ਹੋ, ਤੁਸੀਂ ਵਿਕਟਮਾਈਜ਼ਡ ਹੋ, ਬਟ ਤੁਹਾਨੂੰ ਫਿਰ ਵੀ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਮਿਲ ਰਹੀ ਔਰ ਤੁਸੀਂ ਕੰਧ ਨਾਲ ਪਿੱਛੇ ਬੈਠੇ ਹੋ ਔਰ ਤੁਹਾਡੇ ਜ਼ਿੰਦਗੀ ਦਾ ਫੈਸਲਾ ਵਕੀਲ ਕਰ ਰਿਹਾ ਹੈ, ਉਹਨਾਂ ਤੋਂ ਉੱਪਰ ਜਿਹੜੇ ਬੈਠੇ ਜੱਜ ਸਾਹਿਬ ਉਹ ਕਰ ਰਹੇ ਨੇ। ਮੀਨਸ ਉਹ ਦੋ ਬੰਦਿਆਂ ਦੇ ਹੱਥ 'ਚ ਪੂਰੇ ਬੰਦੇ ਦੀ ਜ਼ਿੰਦਗੀ ਆ ਜਾਂਦੀ ਹੈ।
ਆ ਜਾਂਦੀ ਹੈ।
ਜਦੋਂ ਉੱਥੋਂ ਉਹਨਾਂ ਨੂੰ ਲੜਦੇ ਦੇਖਿਆ ਵੀ ਅਸੀਂ ਕਿਉਂ ਨਹੀਂ ਉੱਥੇ ਉਹਨਾਂ ਦੀ ਜਗ੍ਹਾ ਤੇ ਖੜ੍ਹੇ ਹੋ ਕੇ ਲੜ ਸਕਦੇ, ਤਾਂ ਉਹ ਕੁਐਸਚਨ ਮਾਰਕ ਮੇਰੇ ਦਿਮਾਗ 'ਚ ਉਸੇ ਟਾਈਮ ਤੋਂ ਆਉਣਾ ਸ਼ੁਰੂ ਹੋ ਗਿਆ ਜੀ।
ਓਕੇ, ਤਾਂ ਤੁਸੀਂ ਹੁਣ ਜਾਂਦੇ ਹੋ ਕਚਹਿਰੀ 'ਚ ਤਾਂ ਹੋ ਸਕਦਾ ਤੁਹਾਡੇ ਦਿਮਾਗ ਦੇ ਪਰਸਨਸ ਕਈ ਬੈਠੇ ਹੋਣ।
ਬਿਲਕੁਲ ਬਿਲਕੁਲ ਬਿਲਕੁਲ। ਜਿਨ੍ਹਾਂ ਦੇ ਕੇਸ ਅਸੀਂ ਫਾਈਟ ਕਰਦੇ ਹਾਂ ਜੀ, ਪਿੱਛੇ ਜਿਹੜੇ ਹੁਣ ਸਾਡੇ ਖੜ੍ਹੇ ਹੁੰਦੇ ਜਾਂ ਬੈਠੇ ਹੁੰਦੇ ਆ, ਉਹਨਾਂ ਦੇ ਦਿਮਾਗ 'ਚ 100% ਇਹ ਗੱਲ ਆਉਂਦੀ ਹੋਏਗੀ ਵੀ ਅਸੀਂ ਕਿਉਂ ਨਹੀਂ ਇਹਨਾਂ ਦੀ ਜਗ੍ਹਾ ਤੇ ਖੜ੍ਹੇ ਹੋ ਕੇ ਲੜਦੇ।
ਪਰ ਉਹ ਕਿਤੇ ਨਾ ਕਿਤੇ ਆਪਣੀ ਮਿਹਨਤ ਔਰ ਲਗਨ ਉਹ ਰੰਗ ਲਿਆਉਂਦੀ ਹੈ ਜੀ। ਤਾਂ ਸਰ, ਤੁਹਾਡਾ ਮੈਂ ਕਹਿ ਸਕਦਾ ਕਿ ਜਿਹੜੀ ਤੁਹਾਡੀ ਪਹਿਲੀ ਤੁਸੀਂ ਲੀਗਲ ਜੋ ਸਰਵਿਸਿਜ਼ ਦੇਣੀਆਂ ਸ਼ੁਰੂ ਕੀਤੀਆਂ ਆਨਲਾਈਨ, ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਮੈਨੂੰ ਚਾਨਣਾ ਪਾਓ।
ਸਰ, ਉਹਦੀ ਵੀ ਡਿਟੇਲ ਮੈਂ ਦੱਸਦਾ। ਜਦੋਂ ਉੱਥੋਂ ਵਾਪਿਸ ਮੈਨੂੰ ਭੇਜ ਦਿੱਤਾ ਗਿਆ ਕਾਲਜ ਚੋਂ, ਘਰ ਆ ਕੇ ਵੀ ਮੇਰੀ ਇੱਕ ਸੰਘਰਸ਼ ਸ਼ੁਰੂ ਹੋਈ। ਪਾਪਾ ਨੂੰ ਕਿਹਾ ਵੀ ਤੁਸੀਂ ਮੈਨੂੰ ਕਿਸੇ ਹੋਰ ਕਾਲਜ 'ਚ ਨਵੇਂ ਸਿਰੇ ਤੋਂ ਪਾ ਦਿਓ ਜੀ।
MBBS?
MBBS ਜੀ। ਪਾਪਾ ਕਹਿੰਦੇ ਵੀ ਇੰਨੇ ਸਾਲ ਤਾਂ ਤੇਰੇ ਪਹਿਲਾਂ ਖਰਾਬ ਹੋ ਗਏ। ਹੁਣ ਮੋਰ ਓਵਰ ਕਹਿੰਦੇ ਤੂੰ ਐਂਟਰੈਂਸ ਐਗਜ਼ਾਮ ਤਾਂ ਕਰੈਕ ਨਹੀਂ ਕਰ ਸਕਦਾ, 5 ਸਾਲ ਦੀ ਪੜ੍ਹਾਈ ਪਿੱਛੇ ਚਲੀ ਗਈ, ਸਾਰਾ ਸਿਲੇਬਸ ਚੇਂਜ ਹੋ ਚੁੱਕਿਆ, ਮੀਨਸ ਪਲੱਸ 1 ਪਲੱਸ 2 ਸਾਰੀ ਦੁਬਾਰਾ ਕਰਨੀ ਪਏਗੀ। ਤਾਂ ਇਨ ਦਾ ਮੀਨ ਟਾਈਮ ਪਾਪਾ ਕਹਿੰਦੇ ਤੇਰੀ ਲਾਈਨ ਚੇਂਜ ਕਰ ਦਿੰਦੇ ਆ। ਉੱਥੇ ਫਿਰ ਮੈਂ ਇਹੀ ਗੱਲ ਕਹੀ ਜੀ ਵੀ ਮੈਨੂੰ ਤੁਸੀਂ ਲਾਅ ਫੀਲਡ ਦੇ ਵਿੱਚ ਪਾ ਦਿਓ, ਵੀ ਮੈਨੂੰ ਉਹ ਪੇਸ਼ਾ ਵਧੀਆ ਲੱਗਦਾ, ਵੀ ਪ੍ਰੋਫੈਸ਼ਨਲਿਜ਼ਮ ਬਹੁਤ ਹੈ ਇਸ ਪੇਸ਼ੇ 'ਚ। ਫਿਰ ਉੱਥੇ ਵੀ ਪੇਰੈਂਟਸ ਦਾ ਰਿਐਕਸ਼ਨ ਇਹ ਆਇਆ, ਕਹਿੰਦੇ ਜੀ ਵੀ ਆਪਣੀ ਫੈਮਿਲੀ 'ਚ ਕੋਈ ਲਾਅ ਬੈਕਗਰਾਉਂਡ 'ਚ ਨਹੀਂ ਹੈ, ਨਾ ਕੋਈ ਐਡਵੋਕੇਟ ਹੈ, ਕਹਿੰਦੇ ਕੌਣ ਤੈਨੂੰ ਸੈੱਟ ਕਰੇਗਾ? ਤਾਂ ਕਹਿੰਦੇ ਵੀ ਇਸ ਕਰਕੇ ਵੀ ਤੈਨੂੰ ਅਸੀਂ ਐਵੇਂ ਮਤਲਬ ਇੱਕ ਖੂਹ ਦੇ ਵਿੱਚ ਧੱਕਾ ਨਹੀਂ ਦੇ ਸਕਦੇ, ਆਲਰੇਡੀ ਤੇਰੇ 5 ਸਾਲ ਖਰਾਬ ਹੋ ਗਏ।
ਔਰ ਮਾਤਾ ਪਿਤਾ ਨੂੰ ਸੋਚ ਹੁੰਦੀ ਹੈ ਜੀ।
ਬਿਲਕੁਲ। ਤਾਂ ਉਹ ਉੱਥੇ ਬੜਾ ਮਤਲਬ ਮੇਰੇ ਘਰਦਿਆਂ ਨਾਲ ਮੇਰਾ ਕਹਾ ਸੁਣੀ ਹੋਈ ਵੀ ਤੁਸੀਂ ਨਹੀਂ ਭੇਜਦੇ ਪਏ। ਐਟ the and Ki settlement ਹੋਈ ਸਾਡੇ 'ਚ, ਪਾਪਾ ਕਹਿੰਦੇ ਵੀ ਤੁਹਾਡੇ ਸਾਰੇ ਕਜ਼ਨਸ ਹੈ, ਤੁਹਾਡਾ ਬ੍ਰਦਰ ਹੈ, ਸਾਰੇ ਇੰਜੀਨੀਅਰਿੰਗ ਲਾਈਫ ਦੇ ਵਿੱਚ ਹੈ, ਅੱਛੀ ਕੰਪਨੀਜ਼ 'ਚ ਹੈ, ਤੂੰ ਬੀਟੈਕ ਕਰ ਲੇਗਾ, ਤੈਨੂੰ ਵੀ ਆਪਣੀ ਕੰਪਨੀ 'ਚ ਸੈੱਟ ਕਰ ਲੈਣਗੇ। ਵੀ ਇੱਕ ਸ਼ਾਰਟਕਟ ਲੱਭਿਆ ਉਹਨਾਂ ਨੇ ਉਸ ਤੋਂ ਬਾਅਦ ਮੇਰੇ ਲਈ ਵੀ ਜਿਹੜੇ 5 ਸਾਲ ਖਰਾਬ ਹੋਏ ਉਹ ਕੰਪਨਸੇਟ ਹੋ ਜਾਣਗੇ।
ਕੰਪਨਸੇਟ ਹੋ ਜਾਣਗੇ।
ਤਾਂ ਅਲਟੀਮੇਟਲੀ ਪਲੱਸ 1 ਪਲੱਸ 2 ਦੇ ਵਿੱਚ ਜਿਹੜਾ ਹੈ ਮੇਰੇ ਕੋਲ ਮੈਡੀਕਲ ਫੀਲਡ ਸੀਗੀ, ਤਾਂ ਮੈਂ ਮੈਥਸ ਕੀਤਾ ਨਹੀਂ ਹੋਇਆ, ਬਾਇਓਲੋਜੀ ਕੀਤੀ ਸੀ।
ਬਾਇਓਲੋਜੀ ਕੀਤੀ।
ਜਦੋਂ ਮੈਂ ਐਡਮਿਸ਼ਨ ਲੈਣ ਗਿਆ ਜੀ ਉੱਥੇ, ਤੁਸੀਂ ਇਮੈਜਿਨ ਨਹੀਂ ਕਰੋਗੇ, ਉਹ ਕਹਿੰਦੇ ਜੀ ਇਹ ਤਾਂ ਐਲੀਜੀਬਲ ਹੀ ਨਹੀਂ ਹੈ ਬੀਟੈਕ ਲਈ। ਤਾਂ ਉੱਥੇ ਪ੍ਰੋਬਲਮ ਇਹ ਆ ਗਈ, ਕਹਿੰਦੇ ਮੈਥਸ ਲੈ ਕੇ ਆਓ ਪਲੱਸ 2।
ਜੀ ਜੀ
ਹੁਣ ਮੈਥਸ ਮੈਂ 10th ਤੱਕ ਪੜ੍ਹਿਆ ਹੋਇਆ, ਉਸ ਤੋਂ ਬਾਅਦ 3 ਸਾਲ ਮੈਂ MBBS ਲਗਾ ਲਏ, 2 ਸਾਲ ਮੇਰੇ ਕੋਲ, 6 ਸਾਲ ਮੈਂ ਪਿੱਛੇ ਹੋ ਗਿਆ ਜੀ।
ਹੋ ਗਏ।
ਹੁਣ ਮੈਂ ਪਲੱਸ 1 ਪਲੱਸ 2 ਦਾ ਮੈਥਸ ਦੁਬਾਰਾ ਕਿਵੇਂ ਕਰ ਲਾਂ? ਮੇਰੇ ਲਈ ਬੜਾ ਮਤਲਬ ਮੁਸ਼ਕਿਲ ਸੀਗਾ। ਤੇ ਮੇਰੇ ਪਾਪਾ ਕਹਿੰਦੇ ਤੇਰੀ ਟਿਊਸ਼ਨਸ ਰੱਖ ਦਿੰਦੇ ਆ, ਵਧੀਆ ਕੋਚਿੰਗ ਸੈਂਟਰ 'ਚ ਪਾ ਦਿੰਦੇ ਆ, ਵੀ ਤੂੰ ਮੈਥਸ ਪਾਸ ਕਰ ਲਾ, ਐਕਸਟਰਾ ਸਬਜੈਕਟ ਰੱਖ ਕੇ ਤੇਰੀ ਬੀਟੈਕ 'ਚ ਐਡਮਿਸ਼ਨ ਹੋ ਜਾਏਗੀ। ਮੈਂ ਕੰਪਰੋਮਾਈਜ਼ ਕਿਵੇਂ ਕਰਦਾ, ਮੈਨੂੰ ਆਉਂਦਾ ਹੀ ਨਹੀਂ ਜੀ ਮੈਥ। ਆਪਾਂ ਜੋ ਓਨੈਸਟ ਹੈ ਇਸ ਚੀਜ਼ ਕਿਉਂਕਿ ਮੇਰੀ ਫੀਲਡ ਨਹੀਂ ਰਹੀ।
ਨਹੀਂ ਨਹੀਂ, ਠੀਕ ਹੈ। ਪਹਿਲਾਂ ਬਾਇਓ ਨਾਲ ਰਿਹਾ ਤਾਂ MBBS ਦੇ ਵਿੱਚ ਤੁਸੀਂ ਕਹੇ ਤਾਂ ਉਧਰ ਠੀਕ ਹੈ।
ਫਿਰ ਅਲਟੀਮੇਟਲੀ ਉਹਦਾ ਕਨਕਲੂਜਨ ਇਹ ਨਿਕਲਿਆ ਜੀ, 10th ਤੋਂ ਬਾਅਦ ਡਿਪਲੋਮਾ ਹੁੰਦਾ 3 ਇਅਰ ਦਾ, 3 ਇਅਰ ਡਿਪਲੋਮਾ ਹੁੰਦਾ 10th ਤੋਂ ਬਾਅਦ ਜੀ।
ਹੂੰ ਹੂੰ ਹੂੰ
ਉਹਦੇ ਵਿੱਚ ਡਿਪਲੋਮਾ ਇਹੀ IT engineer, ਕਿਸੇ ਵੀ ਫੀਲਡ ਦਾ ਮਤਲਬ।
ਅੱਛਾ, ਨਹੀਂ, ਕਾਹਦਾ ਡਿਪਲੋਮਾ ਸਰ? IT engineer.
Yes.
Okay.
ਉਹਦਾ ਅਲਟਰਨੇਟਿਵ ਨਿਕਲਿਆ ਜੀ ਵੀ ਜਿਹਦੇ ਕੋਲ ਬਾਇਓਲੋਜੀ ਹੈ ਪਲੱਸ 2 'ਚ, ਉਹਨੂੰ ਲੇਟਰਲ ਐਂਟਰੀ ਮਿਲ ਜਾਂਦੀ ਹੈ। ਤਾਂ ਮੈਨੂੰ ਡਿਪਲੋਮਾ ਦੇ ਵਿੱਚ ਪਾਪਾ ਨੇ ਕਰਵਾਤਾ ਸੈਕਿੰਡ ਈਅਰ ਦੇ ਵਿੱਚ ਡਾਇਰੈਕਟਲੀ। ਔਰ ਤੁਸੀਂ ਇਮੈਜਿਨ ਨਹੀਂ ਕਰ ਸਕਦੇ ਜੀ, 10ਵੀਂ ਵਾਲੇ ਸਟੂਡੈਂਟਸ ਦੇ ਨਾਲ ਮੈਨੂੰ ਡਾਇਰੈਕਟਲੀ ਬਿਠਾ ਦਿੱਤਾ ਗਿਆ ਦੁਬਾਰਾ ਤੋਂ। ਕਿੱਥੇ ਤਾਂ ਇੱਕ ਗ੍ਰੈਜੂਏਟ ਦੇ ਵਿੱਚ ਮੈਂ ਜਾਣਾ ਸੀ ਗ੍ਰੈਜੂਏਸ਼ਨ, ਕਿੱਥੇ ਮੈਂ 10ਵੀਂ ਵਾਲੇ ਬੱਚਿਆਂ ਦੇ ਨਾਲ ਦੁਬਾਰਾ ਬੈਠ ਗਿਆ। ਉੱਥੇ ਮੈਨੂੰ ਬੜਾ ਮਤਲਬ ਦੇਖ ਕੇ ਹੁੰਦਾ, ਬੱਚੇ ਸਾਰੇ ਮੇਰੇ ਤੋਂ 4-5 ਸਾਲ ਛੋਟੇ। ਉਹ ਸਾਰੇ ਦੇਖਿਆ ਕਰਨ, ਪੁੱਛਿਆ ਕਰਨ ਮੇਰੇ ਤੋਂ ਵੀ ਤੁਸੀਂ ਕੀ ਕਰਕੇ ਆਏ ਹੋ, ਕਿਹੜੇ ਸਕੂਲ 'ਚ ਪੜ੍ਹਦੇ ਸੀ 10ਵੀਂ 'ਚ। ਹੁਣ ਮੈਂ ਕੀ ਦੱਸਾਂ ਵੀ 10ਵੀਂ ਮੇਰੀ ਜੀ 2004-5 ਦੀ ਪਾਸ ਆਊਟ ਹੈ ਔਰ ਮੈਂ ਡਿਪਲੋਮੇ ਦੇ ਵਿੱਚ 2011 'ਚ ਆਇਆ। ਤਾਂ ਉਹ ਮੈਨੂੰ ਬਾਰ-ਬਾਰ ਹਰ ਮੌਕੇ 'ਤੇ ਸਭ ਨੂੰ ਐਕਸਪਲੇਨੇਸ਼ਨ ਦੇਣੀ ਪੈਂਦੀ ਸੀ ਵੀ ਮੇਰੇ ਨਾਲ ਤਾਂ ਜੀ ਆਹ ਘਟਨਾ ਹੋਈ ਹੈ।
ਹਾਂ ਹੋਇਆ।
ਉੱਥੇ ਮੈਂ 2 ਸਾਲ ਆਪਣੇ ਡਿਪਲੋਮੇ 'ਚ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਪੰਜਾਬ 'ਚ ਮੇਰਾ 7th rank ਆਇਆ ਡਿਪਲੋਮੇ 'ਚ, ਆਲ ਓਵਰ ਪੰਜਾਬ 'ਚ।
ਓਕੇ ਓਕੇ
ਉਹਦੇ ਬੇਸ 'ਤੇ ਫਿਰ ਗਿਆਨੀ ਜੈਲ ਸਿੰਘ ਕਾਲਜ ਮੇਰੀ ਜਿਹੜੀ ਹੈ ਬੀਟੈਕ 'ਚ ਐਡਮਿਸ਼ਨ ਹੋਈ ਜੀ, ਉਹ ਵੀ ਲੇਟਰਲ ਐਂਟਰੀ ਸੈਕਿੰਡ ਈਅਰ 'ਚ ਐਡਮਿਸ਼ਨ ਹੋ ਗਈ। ਉੱਥੇ 3 ਸਾਲ ਮੈਂ ਲਗਾਏ। ਉੱਥੇ ਵੀ ਮੇਰੇ ਨਾਲ ਇੱਕ ਇਹੋ ਜਿਹੀ ਘਟਨਾ ਹੋਈ, ਜਦੋਂ ਮੈਂ ਬੀਟੈਕ ਦੇ ਵਿੱਚ ਪਹੁੰਚਿਆ, ਵੈਰੀ ਫਸਟ ਡੇ ਮੇਰਾ ਸੀਗਾ ਲੈਕਚਰ, ਥੀਏਟਰ ਦੇ ਵਿੱਚ ਮੈਂ ਬੈਠਾ, ਜਿਹੜੇ ਟੀਚਰ ਆਏ, ਟੀਚਰ ਨੇ ਆਂਦੇ ਸਾਰ ਇੱਕੋ ਗੱਲ ਬੋਲੀ, "Mister Bansal, doctor Sahib, outsiders are not allowed in my class." ਮੈਂ ਸੁਣ ਕੇ ਬੜਾ ਸ਼ੌਕ ਵੀ ਆਹ ਕੀ ਹੋ ਗਿਆ। ਜਦੋਂ ਮੈਂ ਦੇਖਿਆ, ਮੇਰੇ ਕਲਾਸਮੇਟ ਜਿਹੜੇ ਮੇਰੇ ਨਾਲ ਪਲੱਸ 1 ਪਲੱਸ 2 'ਚ ਕਿਸੇ ਟਾਈਮ ਟਿਊਸ਼ਨ ਪੜ੍ਹਦੇ ਹੁੰਦੇ ਸੀ। ਮੈਨੂੰ ਉੱਥੋਂ ਦੇਖ ਕੇ ਜੀ ਇੱਕ ਡਿਪਰੈਸਿਵ ਮਤਲਬ ਮੇਰੇ ਲਈ ਕੰਡੀਸ਼ਨ ਹੋ ਗਈ। ਤਾਂ ਉਹਨਾਂ ਨੂੰ ਮੈਂ ਫਿਰ ਜਾ ਕੇ ਜੀ ਨੇੜੇ ਗੱਲ ਕਹੀ ਵੀ ਮੈਮ, ਆਪਾਂ ਆਫਟਰ ਦੀ ਲੈਕਚਰ ਆਪਾਂ ਗੱਲ ਕਰਾਂਗੇ ਇਸ ਟੌਪਿਕ 'ਤੇ, ਪਲੀਜ਼ ਤੁਸੀਂ ਹਲੇ ਕੰਟੀਨਿਊ ਕਰੋ। ਫਿਰ ਉਹਨਾਂ ਨੂੰ ਸਾਰੀ ਗੱਲ ਸਮਝਾਈ ਵੀ ਮੈਂ ਜੀ ਆਹ ਟ੍ਰੈਜੇਡੀ ਚੋਂ ਨਿਕਲ ਕੇ ਆਇਆ। ਉੱਥੇ ਵੀ ਫਿਰ ਸਾਰੇ ਕਾਲਜ ਦੇ ਵਿੱਚ ਰੌਲਾ ਪੈ ਗਿਆ ਵੀ ਕੋਈ ਡਾਕਟਰ ਕਰਦਾ ਕਰਦਾ ਲੜਕਾ ਵੀ ਆਏ ਇੱਥੇ ਸਾਡੇ ਕਾਲਜ 'ਚ ਆਇਆ। ਉਸ ਚੀਜ਼ ਨਾਲ ਮਤਲਬ ਤੁਸੀਂ ਇਹ ਮੰਨ ਲਓ ਵੀ ਪਬਲਿਸਿਟੀ ਜੀ ਮਿਲੀ ਇੱਕ। ਸਾਰੇ ਕਹਿਣ ਲੱਗੇ ਵੀ ਸਾਡੀ ਫੀਲਡ ਤੋਂ ਬਿਲਕੁਲ ਅਲੱਗ ਹੋ ਕੇ ਬੱਚਾ
ਫਿਰ ਵਰੁਣ ਜੀ, ਮੈਂ ਫਿਰ ਉਸੇ ਟੌਪਿਕ ਤੇ ਆਵਾਂਗਾ। ਤਾਂ ਹੁਣ ਤੁਸੀਂ ਫਿਰ ਆਨਲਾਈਨ ਲੀਗਲ ਸਰਵਿਸਿਜ਼ ਦੇ ਵਿੱਚ ਆਪਣਾ ਨਾਮਨਾ ਕਿਸ ਤਰ੍ਹਾਂ ਖੱਟਿਆ ਸਰ?
ਸਰ, ਉਹੀ ਚੀਜ਼ ਹੈ, ਮੇਰੀ ਵੈਬਸਾਈਟ ਬਣਾਈ ਹੋਈ ਹੈ ਮੈਂ। ਵੈਬਸਾਈਟ ਮੈਂ ਹੁਣ ਖੁਦ ਹੀ ਮੈਨੇਜ ਕਰ ਰਿਹਾ। ਇਹ ਵੈਬਸਾਈਟ ਬਣਾਉਣ ਦਾ ਆਈਡੀਆ ਮੈਨੂੰ ਕਿੱਥੋਂ ਆਇਆ? ਉਸੇ ਚੀਜ਼ ਕਰਕੇ ਮੈਨੂੰ ਆਪਣੀ ਸਾਰੀ ਸਟੋਰੀ ਸਾਰੇ ਦਰਸ਼ਕਾਂ ਨੂੰ ਦੱਸਣੀ ਪਈ।
ਨਹੀਂ, ਜ਼ਰੂਰੀ ਹੈ ਸਰ। ਦੇਖੋ, ਜੋ ਐਕਚੁਅਲ ਦੇ ਵਿੱਚ ਹੈ ਨਾ ਸਰ, ਸਟਰਗਲ ਹੈ, ਇਹ ਮੋਟੀਵੇਟ ਕਰਦਾ ਹੈ ਉਹਨਾਂ ਨੂੰ, ਨੌਜਵਾਨਾਂ ਨੂੰ, ਜਿਹੜੇ ਅੱਜ ਨੌਜਵਾਨ ਕਿਸੇ ਨਾ ਕਿਸੇ ਥਾਂ ਤੇ ਹਾਰ ਟੁੱਟ ਕੇ ਬੈਠ ਜਾਂਦੇ ਹਨ। ਪਰ ਤੁਹਾਡੇ ਵਰਗੇ ਚਿਹਰੇ ਜਾਂ ਤੁਹਾਡੇ ਵਰਗੀਆਂ ਸ਼ਖਸੀਅਤਾਂ ਉਹਨਾਂ ਲਈ ਇੱਕ ਮੋਟੀਵੇਸ਼ਨਲ, ਮੈਂ ਕਹਿ ਸਕਦਾ ਕਿ ਰੋਲ ਅਦਾ ਕਰਦੀਆਂ ਹਨ।
ਬਿਲਕੁਲ ਸਰ, ਬਿਲਕੁਲ। ਤਾਂ ਅਲਟੀਮੇਟਲੀ ਕੀ ਹੋਇਆ ਜੀ, ਲਾਸਟ ਈਅਰ ਦੇ ਵਿੱਚ ਸਾਡਾ ਪ੍ਰੋਜੈਕਟ ਹੁੰਦਾ ਹੈ, 6 ਮੰਥਸ ਦੀ ਸਾਡੀ ਟ੍ਰੇਨਿੰਗ ਲੱਗਦੀ ਹੈ ਬੀਟੈਕ 'ਚ। ਮੈਂ ਕੰਪਿਊਟਰ ਸਾਇੰਸ ਦੇ ਵਿੱਚ ਇੱਕ ਅਸੀਂ ਵੈਬਸਾਈਟ ਬਣਾਉਣੀ ਹੁੰਦੀ ਹੈ। ਤਾਂ ਮੇਰੇ ਨਾਲ ਦਿਆਂ ਨੇ ਸਾਰਿਆਂ ਨੇ ਪ੍ਰੋਜੈਕਟ ਇਹ ਸੋਚਿਆ ਵੀ ਕੋਈ ਆਪਾਂ ਆਨਲਾਈਨ ਸ਼ਾਪਿੰਗ ਦਾ ਵੈਬਸਾਈਟ ਬਣਾਈਏ। ਮਤਲਬ ਉਹਨਾਂ ਨੇ ਸਭ ਨੇ ਉਸ ਚੀਜ਼ 'ਚ ਡੀਲ ਕੀਤਾ।
ਜੋ ਦਾ ਫੀਲਡ।
ਬਟ ਮੇਰੇ ਦਿਮਾਗ 'ਚ ਇਹ ਚੀਜ਼ ਆਈ ਵੀ ਜਿਹੜਾ ਸਟਰਗਲ ਮੈਂ ਕਰਕੇ ਆਇਆ, ਮੇਰਾ ਨੈਨੀਤਾਲ ਹਾਈ ਕੋਰਟ ਕੇਸ ਚੱਲਦੇ ਸੀ, ਸਾਨੂੰ ਉੱਥੋਂ ਆਰਟੀਆਈ ਐਪਲੀਕੇਸ਼ਨ ਦਾ ਮਤਲਬ ਪਤਾ ਚੱਲਿਆ ਵੀ ਆਰਟੀਆਈ ਹੁੰਦੀ ਕੀ ਹੈ।
ਹੁੰਦੀ ਕੀ ਹੈ, ਓਕੇ।
ਤਾਂ ਬੇਸਿਕਲੀ ਉਹ ਆਰਟੀਆਈ ਮੈਂ ਆਪਣੇ ਪਾਪਾ ਤੋਂ ਸਿੱਖੀ। ਤਾਂ ਉੱਥੇ ਮੈਨੂੰ ਜੋ ਜੋ ਮਤਲਬ ਪ੍ਰੋਬਲਮਸ ਮੈਨੂੰ ਫੇਸ ਕਰਨੀਆਂ ਪਈਆਂ ਵੀ ਮੈਨੂੰ ਆਰਟੀਆਈ ਫਾਈਲ ਕਰਕੇ ਉਹਦਾ ਰਿਪਲਾਈ ਨਹੀਂ ਆ ਰਿਹਾ, ਮੈਨੂੰ ਲੜਨਾ ਪੈ ਰਿਹਾ ਉਹਦੇ ਲਈ, ਵੀ ਆਮ ਬੰਦੇ ਦਾ ਕੀ ਹਾਲ ਹੁੰਦਾ ਹੋਏਗਾ, ਮੈਨੂੰ ਤਾਂ ਫਿਰ ਵੀ ਗਾਈਡੈਂਸ ਘਰੋਂ ਮਿਲ ਰਹੀ ਸੀ।
ਦੇ ਰਹੇ ਸੀ ਗਾਈਡੈਂਸ।
ਅਲਟੀਮੇਟਲੀ ਮੈਂ ਇਹ ਚੀਜ਼ ਸੋਚੀ ਵੀ ਇੱਕ ਇਹੋ ਜਿਹੀ ਵੈਬਸਾਈਟ ਬਣਾਈ ਜਾਵੇ ਵੀ ਜਿਹਦੇ ਉੱਪਰ ਪਬਲਿਕਲੀ ਲੋਕ ਕਿਤੋਂ ਵੀ ਘਰੇ ਬੈਠੇ ਅਸੈਸ ਕਰਨ, ਉਸ ਤੇ ਇਨਫੋਰਮੇਸ਼ਨ ਆਪਣੀ ਫਿਲ ਕਰਨ, ਸਬਮਿਟ ਕਰਨ ਔਰ ਇਨਫੋਰਮੇਸ਼ਨ ਜਿਹੜੀ ਹੈ ਉਹਨਾਂ ਨੂੰ ਘਰੇ ਬੈਠੇ ਬੈਠੇ ਹੀ ਬਾਈ ਪੋਸਟ ਉਹਨਾਂ ਕੋਲ ਘਰ ਪਹੁੰਚ ਜਾਵੇ। ਤਾਂ ਮੈਂ ਉਹ ਕਨਸੈਪਟ ਦਿਮਾਗ 'ਚ ਲੈ ਕੇ ਆਇਆ। ਉਸ ਕਨਸੈਪਟ ਦੇ ਨਾਲ ਮੈਂ 6 ਮਹੀਨੇ ਇਸ ਪ੍ਰੋਜੈਕਟ ਤੇ ਕੰਮ ਕੀਤਾ ਔਰ ਮੇਰਾ ਬੀਟੈਕ ਦੇ ਵਿੱਚ ਪੰਜਾਬ ਦੇ ਵਿੱਚ ਇਹ ਪ੍ਰੋਜੈਕਟ ਨੰਬਰ 1 ਤੇ ਆਇਆ ਵੀ ਇਹ ਇੱਕ ਯੂਨੀਕ ਵੈਬਸਾਈਟ ਹੈ।
ਕੀ ਬਾਤ ਹੈ।
ਤਾਂ ਉਸ ਵੈਬਸਾਈਟ ਜਦੋਂ ਮੇਰੀ ਵੈਬਸਾਈਟ ਬਣ ਗਈ ਜੀ, ਬੀਟੈਕ ਤੋਂ ਬਾਅਦ ਮੈਂ ਜੌਬ ਨਹੀਂ ਜੁਆਇਨ ਕੀਤੀ। ਮੇਰੀ ਕਿਸੇ ਕੰਪਨੀ 'ਚ ਪਲੇਸਮੈਂਟ ਹੋ ਗਈ ਸੀ, ਬਟ ਉਹ ਮੈਂ ਛੱਡਤੀ ਜੌਬ। ਇੰਟਰਵਿਊ ਤੇ ਹੀ ਮੈਂ ਮਨਾ ਕਰਾਇਆ ਸੀਗਾ ਕਿਉਂਕਿ ਮੇਰੇ ਦਿਮਾਗ ਦੇ ਵਿੱਚ ਇਹ ਸੀ ਵੀ ਮੈਂ ਕੰਪਨੀ ਖੋਲ੍ਹਣੀ ਆ ਹੁਣ ਜਿਹੜੀ ਮੇਰੀ ਵੈਬਸਾਈਟ ਬਣ ਗਈ।
ਵੈਬਸਾਈਟ, ਠੀਕ।
ਉਹ ਵੈਬਸਾਈਟ ਤੇ ਮੈਂ ਕੰਮ ਕਰਦੇ ਕਰਦੇ ਜੀ 6 ਮਹੀਨੇ ਸਾਲ ਮੈਂ ਉਸ ਤੇ ਲਗਾਇਆ ਔਰ ਵੈਬਸਾਈਟ ਦੇ ਉੱਪਰ ਇੰਨਾ ਕੁ ਅੱਛਾ ਰਿਸਪੌਂਸ ਮਿਲਿਆ ਮੈਨੂੰ। ਉਹ ਵੈਬਸਾਈਟ ਦਾ ਨਾਮ ਚੱਲਦੇ ਚੱਲਦੇ ਜੀ ਜਿਹੜਾ ਨੈਸ਼ਨਲ ਰਿਕਾਰਡ ਬਣਿਆ ਵੀ ਇਹ ਦੇਸ਼ ਦੀ ਪਹਿਲੀ ਵੈਬਸਾਈਟ ਹੈ ਜਿਹੜੀ ਲੀਗਲ ਸਰਵਿਸ ਆਨਲਾਈਨ ਪ੍ਰੋਵਾਈਡ ਕਰ ਰਹੀ ਹੈ। ਉਸ ਤੋਂ ਚੱਲਦੇ ਚੱਲਦੇ ਜੀ ਫਿਰ ਐਮਨੈਸਟੀ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ ਹਿਊਮਨ ਰਾਈਟਸ ਦੀ। ਉਹਨਾਂ ਨੇ ਮੈਨੂੰ ਇੱਕ ਕੇਸ ਮੇਰੇ ਕੋਲ ਆਇਆ ਜੀ, ਜਿਹੜੀ ਮਸਤੀਜ਼ਾਦੇ ਮੂਵੀ ਆਈ ਸੀਗੀ।
ਹਾਂਜੀ ਹਾਂਜੀ ਹਾਂਜੀ
ਉਹ ਕੈਂਟ ਏਰੀਆ ਵਾਲਿਆਂ ਨੇ ਮੇਰੀ ਵੈਬਸਾਈਟ ਤੇ ਕੇਸ ਫਾਈਲ ਕੀਤਾ। ਉਹ ਉਸ ਮੂਵੀ ਦੇ ਉੱਪਰ ਮੈਂ ਸਟੇ ਆਰਡਰ ਲੈ ਕੇ ਦਿੱਤਾ ਜੀ ਉਹਨਾਂ ਨੂੰ ਹਿਊਮਨ ਰਾਈਟਸ ਕਮਿਸ਼ਨ ਚੋਂ ਵੀ ਇਹ ਜਿਹੜੀ ਮੂਵੀ ਹੈ ਇਹ ਕੈਂਟ ਵਾਲਿਆਂ ਨੂੰ, ਆਰਮੀ ਵਾਲਿਆਂ ਨੂੰ ਡਿਫੇਮ ਕਰ ਰਹੀ ਹੈ। ਤਾਂ ਉਹਦੇ ਉੱਪਰ ਇਨ ਦਾ ਮੀਨ ਟਾਈਮ ਇੱਕ ਵਾਰ ਜਦੋਂ ਸਟੇ ਲੱਗੀ, ਉੱਥੋਂ ਮੇਰੀ ਪਬਲਿਸਿਟੀ ਪੂਰੇ ਇੰਡੀਆ 'ਚ ਹੋਈ। ਤਾਂ ਐਮਨੈਸਟੀ ਵਾਲੇ ਮੈਨੂੰ ਜਿਹੜਾ ਹੈ ਆਪਣੀ ਆਰਗੇਨਾਈਜੇਸ਼ਨ ਦੇ ਵਿੱਚ ਰਿਕਰੂਟ ਕਰਕੇ ਲੈ ਗਏ ਜੀ। ਦਿੱਲੀ ਮੈਨੂੰ ਪੋਸਟਿੰਗ ਮਿਲ ਗਈ। ਤਾਂ 6 ਮੰਥਸ ਮੈਂ ਉੱਥੇ ਐਜ਼ ਅ ਕੰਸਲਟੈਂਟ ਉਹਨਾਂ ਲਈ ਜੌਬ ਕੀਤੀ। ਆਰਟੀਆਈ ਫਾਈਲ ਕਰਦਾ ਉੱਥੇ ਮੈਂ। ਤਾਂ ਉੱਥੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਤਾਂ ਅਲਟੀਮੇਟਲੀ ਜੋ ਪ੍ਰੋਜੈਕਟ ਮੇਰੇ ਹੱਥ 'ਚ ਆਇਆ, ਉਹਨੇ ਮੇਰਾ ਕਰੀਅਰ ਚੇਂਜ ਕੀਤਾ ਹੈ। 1984 ਦੇ ਵਿੱਚ ਜਿਹੜੇ ਸਿੱਖ ਮਜ਼ਾਕਰ ਹੋਇਆ ਸੀ, ਉਸ ਪ੍ਰੋਜੈਕਟ ਦੇ ਉੱਪਰ ਐਮਨੈਸਟੀ ਉਸ ਟਾਈਮ ਕੰਮ ਕਰ ਰਹੀ ਸੀ। ਤਾਂ ਉਸ ਪ੍ਰੋਜੈਕਟ ਦੀ ਫਾਈਲਾਂ ਉੱਪਰ ਮੈਂ 6 ਮਹੀਨੇ ਕੰਮ ਕੀਤਾ ਜੀ। ਔਰ ਇਨ ਦਾ ਮੀਨ ਟਾਈਮ ਦਿਮਾਗ ਦੇ ਵਿੱਚ ਇਹ ਆਇਆ ਵੀ ਮੈਂ ਹੁਣ ਜਦੋਂ ਕੇਸ ਕਮਿਸ਼ਨ ਦੇ ਵਿੱਚ ਲੜਨ ਲੱਗ ਗਿਆ, ਕਿਉਂ ਨਾ ਮੈਂ ਫਿਰ ਐਲਐਲਬੀ ਕੰਪਲੀਟ ਕਰਾਂ, ਐਲਐਲਬੀ ਕਰਨੀ ਚਾਹੀਦੀ ਹੈ।
ਜੀ ਜੀ
ਅਲਟੀਮੇਟਲੀ ਮੈਂ ਘਰ ਆਇਆ ਹੋਇਆ ਸੀ, ਮੈਂ ਪਾਪਾ ਹੋਰਾਂ ਨੂੰ ਕਿਹਾ ਵੀ ਪਾਪਾ, ਆਪਣੀ ਵੈਬਸਾਈਟ ਨਹੀਂ ਚੱਲ ਰਹੀ ਹੈ ਜੀ, ਆਪਾਂ ਕਿਉਂ ਨਾ ਇਹਨੂੰ ਐਕਸਟੈਂਡ ਕਰੀਏ? ਤਾਂ ਉਹਦੇ ਉੱਪਰ ਮੈਂ ਫਿਰ ਹਿਊਮਨ ਰਾਈਟਸ ਦੀ ਸਰਵਿਸ ਪਾਤੀਆਂ, ਕੰਜ਼ਿਊਮਰ ਕੋਰਟ ਦੀਆਂ ਸਰਵਿਸ ਪਾਤੀਆਂ। ਆਨਲਾਈਨ ਮੈਂ ਉਹਦੇ ਉੱਪਰ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ। ਤਾਂ ਉਹ ਆਲ ਓਵਰ ਇੰਡੀਆ ਤੋਂ ਅਨੇਕ ਮੇਰੇ ਮਤਲਬ ਪਬਲਿਕ ਦੇ ਗ੍ਰੀਵੈਂਸਿਸ ਆਏ ਮੇਰੇ ਕੋਲ, ਉਹਨਾਂ ਤੇ ਮੈਂ ਰਿਜ਼ੋਲਵ ਕਰਵਾਏ ਘਰ ਬੈਠੇ ਬੈਠੇ। ਤਾਂ ਅਲਟੀਮੇਟਲੀ ਪਾਪਾ ਕਹਿੰਦੇ ਵੀ ਬੇਟਾ, ਤੂੰ ਐਲਐਲਬੀ ਕਰ ਹੀ ਲੈ ਹੁਣ, ਵੀ ਮੈਂ ਜਿਹੜੇ 3 ਸਾਲ 5 ਸਾਲ ਤੇਰੇ ਖਰਾਬ ਕਰਤੇ ਹੋਰ ਉਸ ਲਈ ਮੈਨੂੰ ਰਿਗਰੈਟ ਹੈ, ਬਟ ਤੈਨੂੰ ਐਲਐਲਬੀ ਕਰਨੀ ਚਾਹੀਦੀ ਹੈ। ਇਨ ਦਾ ਮੀਨ ਟਾਈਮ ਮੈਂ ਲਾਅ ਕਾਲਜ 'ਚ ਆਪਣੀ ਜਿਹੜੀ ਐਡਮਿਸ਼ਨ ਲਿੱਤੀ ਜੀ ਔਰ ਉੱਥੇ ਹਰ ਸਾਲ ਮੈਂ ਮਤਲਬ ਫਸਟ ਆਉਂਦਾ ਰਿਹਾ ਜੀ ਲਾਅ 'ਚ। ਔਰ 3 ਇਅਰ ਮੈਂ ਕੋਰਸ ਕਰਕੇ ਕੰਪਲੀਟ, ਮੈਂ ਪੂਰੇ ਪੰਜਾਬ 'ਚ ਫਿਰ ਨੰਬਰ 1 ਤੇ ਆਇਆ ਜੀ ਲਾਅ ਦੇ ਵਿੱਚ।
ਉਹ ਕੰਪਲੀਟ ਕਰਕੇ ਫਿਰ ਮੈਂ ਸਰਵਿਸਿਜ਼ ਹੋਰ ਐਕਸਟੈਂਡ ਕਰਤੀਆਂ। ਮੇਰੇ ਕੋਲੇ ਜਿਵੇਂ ਸਿਵਲ ਕੇਸ ਆਨਲਾਈਨ ਆਉਣੇ ਸ਼ੁਰੂ ਹੋ ਗਏ। ਉਸ ਚੀਜ਼ ਦੇ ਚਲਦੇ ਚਲਦੇ ਜੀ ਫਿਰ ਮੇਰੇ ਕੋਲ ਇੱਕ NRI ਦਾ ਕੇਸ ਆਇਆ। ਜਿਹੜੇ ਕਿ NRI fraud marriages ਦਾ ਕਨਸੈਪਟ ਹੈ।
ਜੀ, ਜੀ,
ਲੋਕ ਜਿਵੇਂ ਪੰਜਾਬ 'ਚ ਸ਼ਾਦੀ ਕਰਕੇ ਬਾਹਰ ਫਰਾਰ ਹੋ ਜਾਂਦੇ ਹੈ।
ਜੀ, ਜੀ।
ਉਹ ਚੀਜ਼ ਦੇ ਕੇਸ ਜਦੋਂ ਮੇਰੇ ਕੋਲ ਆਨਲਾਈਨ ਆਉਣੇ ਸ਼ੁਰੂ ਹੋ ਗਏ, ਤਾਂ ਮੇਰੀ ਵੈਬਸਾਈਟ ਦੀ ਜਿਹੜੀ ਹੈ ਪਬਲਿਸਿਟੀ ਉਹ ਫੋਰਨ ਕੰਟਰੀਜ਼ 'ਚ ਵੀ ਚਲੀ ਗਈ ਜੀ।
ਚਲੀ ਗਈ।
ਉੱਥੋਂ ਚੱਲਦੇ ਚੱਲਦੇ ਮੇਰਾ at the end world record ਜਿਹੜਾ ਐਸਟੈਬਲਿਸ਼ ਹੋਇਆ ਵੀ ਇਹ ਦੁਨੀਆ ਦੇ ਵਿੱਚ ਇਕੱਲੀ ਵੈਬਸਾਈਟ ਹੈ ਜਿਹੜੀ ਆਨਲਾਈਨ ਲੀਗਲ ਸਰਵਿਸ ਦੇ ਰਹੀ ਹੈ। ਕਲਾਇੰਟ ਨੂੰ ਖੁਦ ਚੱਲ ਕੇ ਵਕੀਲ ਨੂੰ ਨਹੀਂ ਮਿਲਣਾ ਪੈ ਰਿਹਾ, ਕੋਰਟ ਦੇ ਵਿੱਚ ਨਹੀਂ ਆਉਣਾ ਪੈ ਰਿਹਾ ਔਰ ਕਮਿਸ਼ਨ ਦੇ ਵਿੱਚ ਹੀ ਇਹ ਸੋਲਵ ਕਰਵਾ ਦਿੰਦੇ ਆ। ਉੱਥੋਂ ਮੇਰਾ ਵਰਲਡ ਰਿਕਾਰਡ ਬਣਿਆ ਸਰ।
ਇਸ ਦੇ ਲਈ ਮੈਂ ਤੁਹਾਨੂੰ ਸਰ ਵਰੁਣ ਜੀ ਕੰਗ੍ਰੈਟਸ ਵੀ ਕਹੂੰਗਾ ਕਿ ਬਹੁਤ ਦੇਖੋ ਸੰਘਰਸ਼ਮਈ ਤੁਹਾਡੇ ਜੀਵਨ ਰਿਹਾ ਔਰ ਸੰਘਰਸ਼ ਦੇਖੋ, ਕਦੇ ਵੀ ਕਿਸੇ ਵੀ ਚੀਜ਼ ਨੂੰ ਪਾਉਣਾ ਹੈ, ਉਹਦੇ ਲਈ ਇੱਕ ਪੈਸ਼ਨ ਹੋਣਾ ਔਰ ਇੱਕ ਮਿਹਨਤ ਕਸ਼ ਬੰਦੇ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ।
ਉਹ ਕਿਸੇ ਵੀ ਚੀਜ਼ ਨੂੰ ਜਾਂ ਕਿਸੇ ਵੀ ਫੀਲਡ ਦੇ ਵਿੱਚ ਉਹ ਤਰੱਕੀ ਕਰ ਸਕਦਾ ਹੈ। ਵਰੁਣ ਜੀ, ਵਰਲਡ ਰਿਕਾਰਡ ਬਣਨਾ, ਉਹ ਤੁਹਾਡਾ ਬਣਿਆ ਤਾਂ ਉਸ ਤੋਂ ਬਾਅਦ ਤੁਸੀਂ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਲਈ ਸੇਵਾ ਕਰਦੇ ਰਹੇ। ਤਾਂ ਮੈਂ ਹੁਣ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਕਿ ਅੱਜ ਕੱਲ੍ਹ ਤੁਸੀਂ ਆਪਣੀਆਂ ਸਰਵਿਸਿਜ਼ ਕਿੱਥੇ ਦੇ ਰਹੇ ਹੋ?
ਸਰ, ਬੇਸਿਕਲੀ ਇਹ ਹੈ ਵੀ ਜਦੋਂ ਮੇਰਾ ਸਾਰਾ ਸਿਸਟਮ ਹੀ ਆਨਲਾਈਨ ਚੱਲਦਾ ਸੀ, ਪਹਿਲਾਂ ਤਾਂ ਮੈਂ ਘਰੋਂ ਆਪਣਾ ਸਾਰਾ ਸਰਵਿਸ ਚਲਾਉਂਦਾ ਸੀਗਾ, ਕਿਉਂਕਿ ਫੇਸ ਟੂ ਫੇਸ ਮੈਨੂੰ ਮਿਲਣ ਦੀ ਜ਼ਰੂਰਤ ਨਹੀਂ ਪੈਂਦੀ ਸੀ। ਕਲਾਇੰਟ ਨਾਲ ਫੋਨ 'ਤੇ ਗੱਲ ਹੋ ਗਈ, ਵੀਡੀਓ ਕਾਲ 'ਤੇ ਗੱਲ ਹੋ ਗਈ। ਬਟ ਜਦੋਂ ਲਾਅ 'ਚ ਆਪਾਂ ਐਸਟੈਬਲਿਸ਼ ਹੋ ਜਾਂਦੇ ਹਾਂ, ਕੋਰਟ ਦੇ ਵਿੱਚ ਜਾਣ ਦੀ ਜ਼ਰੂਰਤ ਪੈਂਦੀ ਹੈ, ਤਾਂ ਉੱਥੇ ਤੁਹਾਨੂੰ ਫਿਜ਼ੀਕਲੀ ਕਲਾਇੰਟਸ ਨੂੰ ਡੀਲ ਕਰਨਾ ਪੈਂਦਾ ਹੈ, 100 ਤਰੀਕੇ ਦੇ ਚੈਲੰਜਸ ਸਾਹਮਣੇ ਆਉਂਦੇ ਆ। ਤਾਂ ਉਸ ਚੀਜ਼ ਲਈ ਤੁਹਾਨੂੰ ਇੱਕ ਬੰਦੇ ਦਾ ਜਿਹੜਾ ਹੈ ਬੈਕਅਪ ਬਹੁਤ ਜ਼ਿਆਦਾ ਮਤਲਬ ਜ਼ਰੂਰੀ ਵੀ ਹੈ, ਮਾਇਨੇ ਵੀ ਰੱਖਦਾ ਹੈ। ਤਾਂ ਬੇਸਿਕਲੀ ਅੱਜ ਕੱਲ੍ਹ ਮੈਂ ਬਠਿੰਡਾ ਡਿਸਟ੍ਰਿਕਟ ਕੋਰਟ ਦੇ ਵਿੱਚ ਐਸਟੈਬਲਿਸ਼ ਹੋਇਆ ਜੀ। ਉੱਥੋਂ ਮੈਂ ਸਰਵਿਸਿਜ਼ ਸਟਾਰਟ ਕੀਤੀਆਂ ਆਪਣੀਆਂ।
ਤੁਸੀਂ ਆਪਣਾ ਇੰਡੀਵਿਜੂਅਲੀ ਕਰ ਰਹੇ ਹੋ ਕਿ ਨਾਲ ਤੁਹਾਡੇ ਕੋਈ ਸੀਨੀਅਰ ਨੇ?
ਹਾਂਜੀ, ਮੇਰੇ ਨਾਲ ਉਹੀ ਮੈਂ ਦੱਸ ਰਿਹਾ ਜੀ ਵੀ ਇੱਕ ਬੰਦੇ ਦਾ ਜਿਹੜਾ ਹੈ ਆਸ਼ੀਰਵਾਦ ਦੀ ਜ਼ਰੂਰਤ ਹੁੰਦੀ ਹੈ। ਮੇਰੇ ਨਾਲ ਮੇਰੇ ਕੁਲੀਗ ਨੇ, ਮੇਰੇ ਸੀਨੀਅਰ ਨੇ, ਮੇਰੇ ਭਰਾ ਨੇ, ਐਡਵੋਕੇਟ ਰਾਮ ਮਨੋਹਰ ਜੀ। ਉਹ, ਹਾਂ, ਬੇਸਿਕਲੀ ਗੋਨਿਆਣਾ ਮੰਡੀ ਤੋਂ ਰਹਿਣ ਵਾਲੇ ਨੇ।
ਕਿੱਥੋਂ ਬਿਲੋਂਗ ਕਰਦੇ ਨੇ ਸਰ?
ਤੇ ਕਾਫੀ ਸਾਲ ਪਹਿਲਾਂ ਦੀ ਸਰਵਿਸ ਉਹ ਇੱਥੇ ਨਿਭਾ ਰਹੇ ਨੇ।
ਓਕੇ।
ਉਹਨਾਂ ਨੇ ਮੈਨੂੰ ਹੱਥ ਫੜਾਇਆ।
ਉਹ ਕੰਜ਼ਿਊਮਰ ਕੋਰਟ ਦੇ ਵਿੱਚ ਹੀ ਨੇ?
ਉਹ ਬੇਸਿਕਲੀ ਸਾਰੇ ਕੇਸਾਂ ਨੂੰ ਡੀਲ ਕਰਦੇ ਆ ਜੀ।
Okay okay
consumer court ਦੇ, ਸਿਵਲ ਕੋਰਟ ਦੇ, ਕ੍ਰਿਮੀਨਲ, ਮੈਟਰੀਮੋਨੀਅਲ, ਹਰ ਤਰੀਕੇ ਦੀ ਸਰਵਿਸ ਉਹ ਦੇ ਰਹੇ ਨੇ।
Okay okay.
ਤਾਂ ਉੱਥੇ ਜਾ ਕੇ ਉਹਨਾਂ ਨੇ ਹੱਥ ਫੜਿਆ ਮੇਰਾ, ਉਹਨਾਂ ਨਾਲ ਬੈਠ ਕੇ ਮੈਂ ਪ੍ਰੈਕਟਿਸ ਸਟਾਰਟ ਕੀਤੀ ਉੱਥੇ ਜੀ, ਤੇ ਹਰ ਇੱਕ ਤਰੀਕੇ ਦੇ ਅਸੀਂ ਕੇਸ ਡੀਲ ਕਰਨੇ ਸ਼ੁਰੂ ਕਰਤੇ। ਜਿਹੜੀ ਇੱਕ ਝਿਜਕ ਹੁੰਦੀ ਹੈ ਜੀ ਵੀ ਕਲਾਇੰਟ ਨੂੰ ਫੇਸ ਟੂ ਫੇਸ ਤੁਸੀਂ ਡੀਲ ਕਰਨਾ, ਉਹ ਝਿਜਕ ਮੇਰੀ ਉੱਥੇ ਜਾ ਕੇ ਖਤਮ ਹੋ ਗਈ। ਤਾਂ ਹਾਂਜੀ, ਬੇਸਿਕਲੀ ਅੱਜ ਕੱਲ੍ਹ ਅਸੀਂ ਬਠਿੰਡੇ ਤੋਂ ਇਲਾਵਾ ਸਾਰੇ ਭਾਰਤ ਦੇ ਵਿੱਚ ਹੀ ਸਰਵਿਸ ਦੇ ਰਹੇ ਹਾਂ, ਕਿਉਂਕਿ ਆਨਲਾਈਨ ਲੀਗਲ ਸਰਵਿਸ ਆਪਣੀ ਪਹਿਲਾਂ ਚੱਲ ਰਹੀ ਹੈ। ਸਾਡੇ ਕੋਲ ਕੇਸ ਜਿਵੇਂ ਵੀ ਆਨਲਾਈਨ ਆ ਜਾਂਦਾ ਹੈ, ਵਾਇਆ ਫੋਨ ਆਉਂਦਾ, ਕਿਸੇ ਵੀ ਮੀਡੀਅਮ ਰਾਹੀਂ ਜਿਵੇਂ ਵੀ ਆਉਂਦਾ ਹੈ, ਜਿੱਥੋਂ ਦਾ ਕਲਾਇੰਟ ਹੈ, ਅਸੀਂ ਉੱਥੇ ਫਿਜ਼ੀਕਲੀ ਜਾ ਕੇ ਕੇਸ ਹੁਣ ਪਲੀਡ ਕਰਕੇ ਆਉਂਦੇ ਹਾਂ। ਪਹਿਲਾਂ ਤਾਂ ਮੇਰੀ ਸਰਵਿਸ ਇੱਕ ਕਮਿਸ਼ਨ ਤੱਕ ਲਿਮਟਿਡ ਸੀ। ਅੱਜ ਕੱਲ੍ਹ ਅਸੀਂ ਜੁਡੀਸ਼ੀਅਲ ਕੋਰਟ ਦੇ ਵਿੱਚ ਕੇਸ ਜਿਵੇਂ ਫਾਈਟ ਕਰਦੇ ਹਾਂ, ਚਾਹੇ ਸੰਗਰੂਰ ਲੱਗਿਆ, ਚਾਹੇ ਬਰਨਾਲਾ ਲੱਗਿਆ, ਚਾਹੇ ਮੋਹਾਲੀ ਲੱਗਿਆ, ਚਾਹੇ ਰਾਜਸਥਾਨ ਲੱਗਿਆ, ਅਸੀਂ ਫਿਜ਼ੀਕਲੀ ਰਾਮ ਸਰ ਤੇ ਮੈਂ ਜਾ ਕੇ ਫਿਜ਼ੀਕਲੀ ਉੱਥੇ ਕੇਸ ਪ੍ਰੋਸੀਡ ਕਰਕੇ ਆਉਂਦੇ ਹਾਂ। ਫਿਜ਼ੀਕਲੀ ਉਸੇ ਦਿਨ ਹੀ ਅਸੀਂ ਵਾਪਿਸ ਆਉਣਾ ਪ੍ਰੈਫਰ ਕਰਦੇ ਹਾਂ।
ਤਾਂ ਇਸ ਤਰੀਕੇ ਦੀ ਸਰਵਿਸ ਸਾਡੀ ਅੱਜਕੱਲ੍ਹ ਚੱਲ ਰਹੀ ਹੈ ਜੀ।
ਸਰ, ਹੁਣ ਉਹਨਾਂ ਨੌਜਵਾਨਾਂ ਲਈ ਤੁਹਾਡਾ ਕੀ ਸੰਦੇਸ਼ ਹੈ ਜੋ ਆਪਣੇ ਸੁਪਨੇ ਸਾਕਾਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਨਾਕਾਮਯਾਬ ਹੋ ਕੇ ਆਪਣਾ ਹੌਸਲਾ ਢਾਈ ਬੈਠੇ ਹਨ?
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਜਿੰਨੇ ਵੀ ਦਰਸ਼ਕ ਸਾਡੇ ਇਸ ਵੀਡੀਓ ਨੂੰ ਦੇਖਣਗੇ, ਇੰਟਰਵਿਊ ਨੂੰ ਦੇਖਣਗੇ, ਸਭ ਨੂੰ ਮੈਂ ਇੱਕੋ ਹੀ ਅਪੀਲ ਕਰੂੰਗਾ ਵੀ ਟੈਨਸ਼ਨ ਨਾਮ ਦੀ ਚੀਜ਼ ਜ਼ਿੰਦਗੀ 'ਚ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਇੱਕ ਵਾਰ ਟੈਨਸ਼ਨ ਲੈ ਗਏ, ਤੁਹਾਨੂੰ ਆਏਂ ਨਹੀਂ ਪਤਾ ਕਿਸ ਤਰੀਕੇ ਦੀ ਬਿਮਾਰੀ ਆ ਕੇ ਘੇਰ ਲਵੇ। ਜੇ ਇੱਕ ਵਾਰ ਬਿਮਾਰੀ ਨੇ ਘੇਰ ਲਿਆ, ਤੁਹਾਡੀ ਸਾਰੀ ਲਾਈਫ ਖਰਾਬ ਹੋ ਜਾਏਗੀ, ਪਲੱਸ ਤੁਹਾਡੇ ਪੇਰੈਂਟਸ ਦੀ, ਰਿਲੇਟਿਵਸ ਦੀ, ਸਭ ਦੀ ਲਾਈਫ ਖਰਾਬ ਹੋਏਗੀ, ਕਿਉਂਕਿ ਤੁਹਾਨੂੰ ਸੰਭਾਲਣ ਦੇ ਵਿੱਚ ਹੀ ਉਹਨਾਂ ਦਾ ਟਾਈਮ ਨਿਕਲ ਜਾਣਾ ਹੈ। ਤਾਂ ਜੋ ਘਰ ਤੁਹਾਡਾ ਅੱਗੇ ਵਧਣਾ ਸੀ, ਉਹ ਤੁਹਾਡਾ ਐ ਮੰਨ ਲਓ 10 ਪੀੜ੍ਹੀਆਂ ਪਿੱਛੇ ਚਲਾ ਜਾਣਾ ਹੈ। ਤਾਂ ਅਗਰ ਤੁਸੀਂ ਇਹ ਸੋਚ ਆਪਣੇ ਦਿਮਾਗ 'ਚ ਰੱਖੋਗੇ, ਤਾਂ ਕਿਤੇ ਅਗਰ ਤੁਹਾਨੂੰ ਕੋਈ ਵੀ ਸੈਟਬੈਕ ਲੱਗਿਆ, ਉਸ ਤੋਂ ਤੁਸੀਂ ਰਿਕਵਰੀ ਬਹੁਤ ਈਜ਼ੀਲੀ ਕਰ ਸਕਦੇ ਹੋ। ਤਾਂ ਮੈਂ ਵੀ ਇਸੇ ਚੀਜ਼ ਨਾਲ ਮੈਂ ਕਿੰਨਾ ਸੰਘਰਸ਼ ਲੜਿਆ ਜੀ। 5 ਸਾਲ ਮੈਂ ਖਰਾਬ ਕੀਤੇ, ਇਸ ਤੋਂ ਬਾਅਦ ਮੈਂ ਬੀਟੈਕ ਵਾਲਾ ਵੀ ਕਰੀਅਰ ਖਰਾਬ ਕੀਤਾ ਆਪਣਾ, ਪਰ ਫਿਰ ਵੀ ਮੈਂ ਅੱਜ ਇੱਕ ਅੱਛੀ ਪੋਜੀਸ਼ਨ 'ਤੇ ਹਾਂ। ਉਹਦਾ ਕਾਰਨ ਇਹੀ ਹੈ ਕਿਉਂਕਿ ਮੈਂ ਆਪਣੀ ਥਿੰਕਿੰਗ ਪੋਜ਼ੀਟਿਵ ਰੱਖੀ ਹੈ। ਅਗਰ ਤੁਹਾਡਾ ਇੱਕ ਰਸਤਾ ਬੰਦ ਹੁੰਦਾ ਹੈ ਤਾਂ ਤੁਹਾਡੇ 100 ਰਸਤੇ ਖੁੱਲ੍ਹਦੇ ਨੇ। ਤਾਂ ਬਜਾਏ ਕਿ ਆਪਾਂ ਸੈਟਬੈਕ ਲੱਗਣ ਨਾਲ, ਟੈਨਸ਼ਨ ਦੇ ਨਾਲ ਨਸ਼ਿਆਂ 'ਚ ਪੈ ਜਾਈਏ ਜਾਂ ਹੋਰ ਕਿਸੇ ਆਪਾਂ ਕਿਸੇ ਗਲਤ ਕੰਮਾਂ 'ਚ ਪੈ ਜਾਈਏ, ਤਾਂ ਉਹਦੇ ਨਾਲੋਂ ਆਪਾਂ ਇੱਕ ਡਾਇਰੈਕਸ਼ਨ ਦੇ ਵਿੱਚ ਫੋਕਸ ਕਰੀਏ ਤਾਂ ਤੁਹਾਨੂੰ 100% ਜਿਹੜੀ ਹੈ, ਮੈਂ ਦਾਅਵਾ ਕਰਦਾ ਤੁਹਾਨੂੰ ਕਾਮਯਾਬੀ ਮਿਲੇਗੀ ਮਿਲੇਗੀ।
ਵਰੁਣ ਜੀ, ਜਿੱਥੇ ਤੁਸੀਂ ਆਪਣਾ ਦੱਸਿਆ ਕਿ ਅੱਜ ਕੱਲ੍ਹ ਤੁਸੀਂ ਆਪਣੀਆਂ ਸਰਵਿਸਿਜ਼ ਨਿਭਾ ਰਹੇ ਹੋ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਹੇ ਹੋ, ਤੇ ਜੇਕਰ ਮੈਂ ਕਹਿ ਸਕਦਾ ਕਿ ਜੇਕਰ ਆਮ ਪਬਲਿਕ ਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਹੈ, ਪਹਿਲੀ ਗੱਲ ਮੈਂ ਰੱਬ ਅੱਗੇ ਦੁਆ ਕਰਾਂਗਾ ਕਿ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨਾ ਆਉਣ, ਪਰ ਜੇਕਰ ਪਬਲਿਕ ਨੂੰ ਜਾਂ ਕਿਸੇ ਵੀ ਨਾਗਰਿਕ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਤੁਹਾਡੇ ਤੱਕ ਪਹੁੰਚ ਕਰਨੀ ਪਵੇ, ਤਾਂ ਉਹ ਸਰ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚ ਕਰ ਸਕਦੇ ਹਨ ਔਰ ਕਿਹੜੇ ਮੋਡ ਦੇ ਰਾਹੀਂ ਤੁਹਾਡੇ ਨਾਲ ਪਹੁੰਚ ਕਰ ਸਕਦੇ ਹਨ?
ਤੁਹਾਨੂੰ ਸਾਰਿਆਂ ਨੂੰ ਜੀ, ਜਿਵੇਂ ਮੈਂ ਸਾਰੀ ਡਿਟੇਲ ਦੱਸੀ ਹੈ, ਤਾਂ ਉਹ ਵੈਬਸਾਈਟ ਦਾ ਮੈਂ ਇੱਕ ਤਾਂ ਤੁਹਾਨੂੰ ਲਿੰਕ ਦੱਸਦਾ ਜੀ, www.rtionlineservices.com। ਮੈਂ ਦੁਬਾਰਾ ਰਿਪੀਟ ਕਰੂੰਗਾ, www.rtionlineservices.com। ਇਹ ਸਾਡੀ ਵੈਬਸਾਈਟ ਹੈ ਜੀ।
ਔਰ ਸਰ, ਤੁਹਾਡਾ ਕੰਟੈਕਟ ਨੰਬਰ?
ਸਾਡਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 7696145446।
ਔਰ ਜਿਹੜੇ ਤੁਹਾਡੇ ਸੀਨੀਅਰ ਨੇ ਰਾਮ ਜੀ, ਉਹਨਾਂ ਦਾ ਕੰਟੈਕਟ?
ਉਹਨਾਂ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 9041222236।
ਕਿ ਜੋ ਸ਼ਖਸੀਅਤ ਮੇਰੇ ਨਾਲ ਬੈਠੀ ਹੈ, ਇਹ ਵਰਲਡ ਰਿਕਾਰਡ ਤਿਆਰ ਕਰ ਚੁੱਕੇ ਹਨ, ਇਹਨਾਂ ਦਾ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਾਮ ਹੈ। ਤਾਂ ਐਸੀਆਂ ਸ਼ਖਸੀਅਤਾਂ ਦੇ ਵਿੱਚੋਂ ਤੋਂ ਆਪਾਂ ਨੂੰ ਮੋਟੀਵੇਟ ਹੁੰਦੇ ਆ ਆਪਾਂ, ਔਰ ਆਪਾਂ ਨੂੰ ਸ਼ਖਸੀਅਤਾਂ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਸਾਨੂੰ ਕਿਸੇ ਵੀ ਸਮੇਂ ਦੇ ਵਿੱਚ, ਕਿਸੇ ਦੇ ਹਾਲਾਤ ਦੇ ਵਿੱਚ ਸਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ ਔਰ ਆਪਾਂ ਨੂੰ ਢਹਿ ਢੇਰੀ ਹੋ ਕੇ ਹਮੇਸ਼ਾ ਕਦੇ ਬੈਠਣਾ ਨਹੀਂ ਚਾਹੀਦਾ, ਹਮੇਸ਼ਾ ਅੱਗੇ ਵੱਧਦੇ ਜਾਣਾ ਚਾਹੀਦਾ ਹੈ ਅਤੇ ਹਮੇਸ਼ਾ ਹੀ ਪੋਜ਼ੀਟਿਵ ਰਹਿਣਾ ਚਾਹੀਦਾ ਹੈ, ਤਾਂ ਜੋ ਇਹੋ ਜਿਹੇ ਵਰੁਣ ਭਾਰਤ ਦੇ ਵਿੱਚ ਹੋਰ ਪੈਦਾ ਹੋ ਸਕਣ।
ਤਾਂ ਤੁਸੀਂ ਦੇਖ ਰਹੇ ਸੀ thank you channel. ਤਾਂ ਵਰੁਣ ਜੀ, ਮੈਂ ਤੁਹਾਡਾ thank you channel ਦੀ ਤਰਫੋਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਵੀ ਆਪਣਾ ਵਡਮੁੱਲਾ ਸਮਾਂ ਜੋ ਹੈ ਇੱਥੇ ਮੇਰੇ ਨਾਲ ਬੈਠੇ ਔਰ ਆਪਾਂ ਗੱਲਾਂ ਦੀ ਸਾਂਝ ਕੀਤੀ। ਤਾਂ ਮੈਂ ਆਸ ਕਰਦਾ ਹਾਂ ਕਿ ਫਿਰ ਆਪਾਂ ਇੱਕ ਵਾਰੀ ਰੂਬਰੂ ਹੋਵਾਂਗੇ ਬਹੁਤ ਜਲਦੀ ਨਵੇਂ ਵਿਸ਼ਿਆਂ ਦੇ ਨਾਲ। ਤਾਂ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਤੁਹਾਨੂੰ ਵਿਸ਼ਵਾਸ ਵੀ ਦਵਾਉਂਦਾ ਔਰ ਮੈਂ ਤੁਹਾਨੂੰ ਕਹਿਣਾ ਕਿ ਇਹ ਵੀਡੀਓ ਨੂੰ ਜ਼ਰੂਰ ਦੇਖੋ। ਇਸ ਵੀਡੀਓ ਨੂੰ ਦੇਖਣ ਦੇ ਨਾਲ ਤੁਹਾਡੀ ਲਾਈਫ ਦੇ ਵਿੱਚ ਜੋ ਨੈਗੇਟਿਵਿਟੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਨਿਕਲੇਗੀ ਔਰ ਤੁਹਾਡੇ ਮਨ ਦੇ ਅੰਦਰ ਪੋਜ਼ਿਟਿਵਿਟੀ ਆਏਗੀ ਔਰ ਤੁਸੀਂ ਆਪਣੇ ਸੁਪਨੇ ਸਾਕਾਰ ਕਰਨ ਦੇ ਵਿੱਚ ਇਹ ਵੀਡੀਓ ਤੁਹਾਨੂੰ ਬਹੁਤ ਹੀ, ਮੈਂ ਕਹਿ ਸਕਦਾ ਕਿ ਮਦਦਗਾਰ ਹੋਵੇਗੀ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ। Thank you.